ਉਸ ਵੀਡੀਓ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ balkar singh ਦਾ ਨਾਮ ਆ। ਇਹ ਬੇਸ਼ਰਮੀ ਦੀ ਹੱਦ ਆ। ਇਹਨਾਂ ਕੋਲੋਂ ਧੀਆਂ ਭੈਣਾਂ ਨੇ ਵੱਖ-ਵੱਖ ਸਮਾਗਮਾਂ ਦੌਰਾਨ ਨਿਯੁਕਤੀ ਪੱਤਰ ਲੈਣੇ ਹੁੰਦੇ ਨੇ। ਇਹ ਜੇ ਮੰਤਰੀ ਕਿਵੇਂ ਇੱਕ ਧੀ ਭੈਣ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜਾਂ ਕੀ ਇਹ ਕਿਸੇ ਦਾ ਸਿਰ ਪਲੋਸ ਸਕਦੇ ਨੇ? ਕਿ ਮੁੱਖ ਮੰਤਰੀ bhagwant mann ਸਾਹਿਬ ਤੋਂ ਇਹ ਆਸ ਨਹੀਂ ਕਿ ਉਹ ਇਹ ਕਹਿ ਕੇ ਆਪਣਾ ਛੁਟਕਾਰਾ ਪਾ ਲੈਣ ਜਾਂ ਆਪਣੇ ਮੰਤਰੀ ਨੂੰ ਕਲੀਨ ਚਿੱਟ ਦੇ ਦੇਣ ਕਿ ਜਿਹੜੇ ਪੰਜਾਬ ਦੇ ਰਾਜਪਾਲ banwari lal purohit ਨੂੰ ਮਿਲੇ ਉਹ ਫੇਲ ਹੋਏ ਨੇ। ਸਵਾਲ ਤੁਹਾਡੀ ਜ਼ਿੰਮੇਵਾਰੀ, ਤੁਹਾਡਾ ਫਰਜ਼, ਤੁਹਾਡੀ ਨੈਤਿਕਤਾ। ਤੁਸੀਂ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਮਾਈ ਬਾਪ ਨੇ ਮੁੱਖ ਮੰਤਰੀ bhagwant mann। ਤੁਸੀਂ ਇਕੱਲੇ ਝਾੜੂ ਵਾਲੇ MLA ਤੇ ਮੰਤਰੀਆਂ ਦੇ ਮਾਈ ਬਾਪ ਨਹੀਂ ਹੋ, ਤੇ ਤੁਹਾਨੂੰ ਇਹੋ ਜਿਹੀ ਛੋਟੀ ਗੱਲ ਨਹੀਂ ਕਰਨੀ ਚਾਹੀਦੀ CM ਸਾਹਿਬ। 1.5 ਮਿੰਟ ਦੀ ਉਹ ਵੀਡੀਓ ਦੱਸੀ ਜਾ ਰਹੀ ਹੈ, ਤੁਸੀਂ ਆਪਣੇ ਮੰਤਰੀ ਨੂੰ ਕਲੀਨ ਚਿੱਟ ਦੇ ਰਹੇ। ਨਹੀਂ, ਇਹੋ ਜਿਹੀ ਆਸ ਕਦੇ ਚਿੱਤ ਵੀ ਮੁੱਖ ਮੰਤਰੀ bhagwant mann ਕੋਲੋਂ ਨਹੀਂ ਕੀਤੀ ਜਾਂਦੀ ਕਿ ਵਿਦਇਨ 1-2 ਦਿਨਾਂ ਦੇ ਵਿੱਚ ਮੁੱਖ ਮੰਤਰੀ ਇਸ ਤੇ ਸਖਤ ਕਾਰਵਾਈ ਕਰਨ। 26 ਤਰੀਕ ਤੱਕ, ਕਿਉਂਕਿ ਉਹਨਾਂ ਨੇ ਝੰਡਾ ਲਹਿਰਾਉਣਾ, ਉਹ ਕਿਹੜੇ ਮੂੰਹ ਦੇ ਨਾਲ ਝੰਡਾ ਲਹਿਰਾਉਣਗੇ? ਪਰ 26 ਤੋਂ ਬਾਅਦ ਘੱਟੋ ਘੱਟ ਆਪਣੀ ਸਰਕਾਰ ਦੇ ਵਿੱਚ ਇਹੋ ਜਿਹੇ ਮੰਤਰੀਆਂ ਨੂੰ ਨਾ ਰੱਖੋ। ਕਹਿ ਦਿਓ ਜੇ ਦਿੱਲੀ ਵਾਲਿਆਂ ਦੇ ਕੋਟੇ ਦੇ ਵਿੱਚ ਕਹਿ ਦਿਓ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਕਹਿ ਦਿਓ ਸੰਦੀਪ ਪਾਠਕ ਨੂੰ, ਕਹਿ ਦਿਓ ਰਾਘਵ ਚੱਢੇ ਸਾਹਿਬ ਨੂੰ, ਕਹਿ ਦਿਓ ਕਿ ਜੀ ਮੈਨੂੰ ਹੋਰ ਜਿਹੜਾ ਮਰਜ਼ੀ ਦੇ ਦਿਓ, ਪਰ ਘੱਟੋ ਘੱਟ ਕਰੈਕਟਰ ਵਾਲਾ ਤਾਂ ਦੇ ਦਿਓ। ਜਿਹਦਾ ਕਰੈਕਟਰ ਹੀ ਢਿੱਲਾ, ਠੀਕ ਹੈ, ਤੁਸੀਂ ਉਹਨੂੰ ਮੰਤਰੀ ਬਣਾ ਕੇ ਰੱਖੇ ਹੋ।
ਕੁੜੀ ਹੈ, ਲੜਕੀ ਹੈ, ਬੀਬੀ ਹੈ, ਉਹ ਕਿਉਂ ਨਹੀਂ ਸਾਹਮਣੇ ਆ ਪਾ ਰਹੀ? ਬਿਕਰਮ ਸਿੰਘ ਮਜੀਠੀਆ ਨੇ ਇਸ ਦਾ ਜਵਾਬ ਵੀ ਦਿੱਤਾ ਆਪਣੀ ਪ੍ਰੈਸ ਕਾਨਫਰੰਸ ਜਿਹੜੀ governor ਹਾਊਸ ਦੇ ਬਿਲਕੁਲ ਬਾਹਰ ਆ ਕੇ ਕੀਤੀ।
ਸੌਖੀ ਨਹੀਂ, ਕੱਲ੍ਹ ਨੂੰ ਉਹਨੇ ਵੀ ਵਿਆਹ ਕਰਾਉਣਾ, ਪਤਾ ਨਹੀਂ ਕਿਸ ਧੀ ਭੈਣ ਨੇ ਵਿਆਹ ਕਰਨਾ ਜਾਂ ਪਰਦਾ ਪਾ ਕੇ ਉਹਦਾ ਵਿਆਹ ਹੋਊਗਾ। ਪਰ ਇਹ ਤੇ ਇੱਕ ਕੁੜੀ ਦਾ ਸਵਾਲ, ਇੱਕ ਧੀ ਦਾ ਸਵਾਲ ਆ। ਜਿਹੜਾ balkar singh ਹੋਣਾਂ ਦਾ ਸਵਾਲ ਇੱਕ ਧੀ ਦਾ ਸਵਾਲ ਆ, ਉਹਦੇ ਮਾਪਿਆਂ ਦੀ ਇੱਜ਼ਤ ਆ, ਕੁੜੀ ਦੀ ਕੀ ਪਤਾ ਵਿਆਹੀ ਹੈ ਕਿ ਕੁਆਰੀ ਆ।
ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਨਾਲ ਜੁੜੇ ਤਿੰਨ ਅਹਿਮ ਮੁੱਦੇ ਆ ਜਿਸ ਦੇ ਉੱਤੇ ਅਸੀਂ ਚਰਚਾ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੁੱਦਾ ਜੋ governor ਤੱਕ ਇੱਕ ਵੀਡੀਓ ਪਹੁੰਚੀ ਹੈ। ਇਸ ਵੀਡੀਓ ਦੇ ਕਾਫੀ ਮਹੀਨੇ ਪਹਿਲਾਂ ਤੋਂ ਚਰਚੇ ਸ਼ੁਰੂ ਹੋ ਗਏ ਸੀ ਕਿ ਸਰਕਾਰ ਦਾ ਇੱਕ ਮੰਤਰੀ ਹੈ ਜਿਸ ਦੀ ਇਤਰਾਜ਼ਯੋਗ ਹਾਲਤ ਵਾਲੀ ਵੀਡੀਓ ਹੈ ਔਰ ਪੀੜਤ ਕਿਉਂ ਨਹੀਂ ਸਾਹਮਣੇ ਆ ਪਾ ਰਹੇ ਇਸ ਕੇਸ ਦੇ ਵਿੱਚ। ਡਰੇ ਹੋਏ ਨੇ, ਸਹਿਮੇ ਹੋਏ ਨੇ, ਕਿਉਂਕਿ ਇੱਕ ਪਹਿਲਾਂ ਵੀ ਉਦਾਹਰਨ ਦਿੱਤੀ ਜਾਂਦੀ ਹੈ ਮੰਤਰੀ ਕਟਾਰੂ ਚੱਕ ਵਾਲੀ। ਹੁਣ ਇੱਕ ਹੋਰ ਮੰਤਰੀ ਤੇ ਬਿਪਤਾ ਖੜੀ ਹੋ ਗਈ ਹੈ ਕਿ ਉਸ ਦੀ ਛੁੱਟੀ ਹੋਵੇਗੀ। ਪਰ ਮੁੱਖ ਮੰਤਰੀ bhagwant mann ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਜਵਾਬ ਦਿੱਤਾ ਹੈ, ਉਸ ਤੋਂ ਲੱਗਦਾ ਨਹੀਂ ਕਿ ਕੋਈ ਐਕਸ਼ਨ ਹੋਵੇਗਾ। ਪਰ governor ਇਸ ਦੇ ਉੱਤੇ ਹੁਣ ਕੀ ਕਰ ਪਾਉਂਦੇ ਨੇ, ਇਸ ਦੇ ਉੱਤੇ ਗੱਲ ਕਰਾਂਗੇ ਇਸ ਮਾਮਲੇ ਦੇ ਉੱਤੇ। ਨਾਲ ਹੀ 13-0 ਵਾਲੀ ਜਿਹੜੀ ਗੱਲ ਕਰਦੇ ਆ ਮੁੱਖ ਮੰਤਰੀ bhagwant mann, ਉਹਨਾਂ ਨੇ ਉਹ ਵੀ ਸਪਸ਼ਟ ਕਰ ਦਿੱਤਾ ਅੱਜ ਕਿ ਇਕੱਠਿਆਂ ਚੋਣ ਨਹੀਂ ਲੜਾਂਗੇ ਕਾਂਗਰਸ ਨਾਲ ਰਲ ਕੇ। ਉਧਰ ਪੱਛਮੀ ਬੰਗਾਲ ਵਿੱਚ TMC ਨੇ ਵੱਖਰੀ ਚੋਣ ਲੜਨ ਦਾ ਐਲਾਨ ਤੇ ਇਸ ਪਾਸੇ ਕਾਂਗਰਸ ਤੇ ਆਪ ਪੰਜਾਬ ਵਿੱਚ ਵੱਖੋ ਵੱਖਰੇ ਚੋਣ ਲੜਨਗੇ। ਕਾਂਗਰਸ ਨੇ ਕਿੰਨੀ ਤਿਆਰੀ ਖਿੱਚੀ ਹੈ, ਨਾਲ ਅਗਮੇ ਗੱਲ ਕਰਾਂਗੇ। ਔਰ ਤੀਜਾ ਮੁੱਦਾ, ਇਸ ਚੋਣ ਤੋਂ ਪਹਿਲਾਂ ਸਰਕਾਰ ਨੇ ਇੱਕ ਫੈਸਲਾ ਲਿਆ, ਉਹ ਹੈ ਰਾਸ਼ਨ ਕਾਰਡ ਦੇ ਨਾਲ ਜੁੜਿਆ ਹੋਇਆ। 10 ਲੱਖ ਤੋਂ ਵੱਧ ਉਹ ਪਰਿਵਾਰ ਨੇ ਜਿਨ੍ਹਾਂ ਦੇ ਰਾਸ਼ਨ ਕਾਰਡ ਬਹਾਲ ਕਰ ਦਿੱਤੇ ਗਏ ਨੇ। ਇਸ ਦਾ ਮਕਸਦ ਕੀ ਹੈ, ਮਤਲਬ ਕੀ ਹੈ, ਇਸ ਦੇ ਉੱਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਮੰਤਰੀ ਦੀ ਗੱਲ ਹੋ ਰਹੀ ਸੀ ਵਾਰ-ਵਾਰ, 3 ਮਹੀਨੇ ਪਹਿਲਾਂ ਵੀ ਬਿਕਰਮ ਸਿੰਘ ਮਜੀਠੀਆ ਇੱਕ ਪ੍ਰੈਸ ਕਾਨਫਰੰਸ ਕਰਦੇ ਆ, ਮੁੱਖ ਮੰਤਰੀ ਤੋਂ ਸਮਾਂ ਮੰਗਦੇ ਆ, ਸਮਾਂ ਅੱਜ ਤਾਈਂ ਨਹੀਂ ਮਿਲਿਆ। ਹੁਣ ਉਹ governor ਹਾਊਸ ਤੱਕ ਪੁੱਜਦੇ ਆ। ਚਰਚਾਵਾਂ ਇਹ ਨੇ ਕਿ ਜਲਦੀ ਹੀ ਇਸ ਦੇ ਉੱਤੇ governor ਨੇ ਵੀ ਅੱਗੇ ਲਿਖ ਕੇ ਜਵਾਬ ਮੰਗਣਾ ਮੁੱਖ ਮੰਤਰੀ ਤੋਂ। ਪਰ ਹੁਣ ਤੱਕ ਦੇ ਸੰਕੇਤ ਤੋਂ ਤੁਹਾਨੂੰ ਕੀ ਲੱਗਦਾ ਹੈ ਕਿ ਕਿੱਥੇ ਖੜੀ ਹੈ ਗੱਲ ਔਰ ਕਾਰਵਾਈ ਹੋਣ ਦੇ ਆਸਾਰ ਲੱਗਦੇ ਆ ਕਿ ਨਹੀਂ?
ਸੰਦੀਪ, ਇਹ ਦੂਸਰਾ ਮੰਤਰੀ ਹੈ ਜਿਹਦੇ ਵਿੱਚ ਨੈਤਿਕਤਾ ਬੜੀ ਇੰਪੋਰਟੈਂਟ ਹੁੰਦੀ ਹੈ, ਤੁਹਾਡਾ ਜ਼ਮੀਰ ਬੜਾ ਤੁਹਾਡਾ ਇੰਪੋਰਟੈਂਟ ਹੁੰਦਾ ਕਿ ਅਜਿਹੇ ਸੰਗੀਨ ਕਿਸਮ ਦੇ ਦੋਸ਼ ਲੱਗੇ ਹੋਣ, ਚਾਹੇ ਉਹ ਲਾਲਚੰਦ ਕਟਾਰੂ ਚੱਕ ਹੋਵੇ ਜਾਂ ਜਿਹੜੇ ਅੱਜ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਦੇ ਰਾਜਪਾਲ banwari lal purohit ਸਾਹਿਬ ਨੂੰ ਵੀਡੀਓ ਦਿੱਤੀ ਆ, ਉਸ ਵੀਡੀਓ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ balkar singh ਦਾ ਨਾਮ ਆ। ਹੁਣ ਸਵਾਲ ਹੈ ਕਿ ਇਹ ਬੇਸ਼ਰਮੀ ਦੀ ਹੱਦ ਆ। ਕਹਿੰਦੇ ਨੇ ਕਿ ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਅਸੀਂ ਕੀ ਕਹਿੰਦੇ ਨੇ ਕਿ ਡੋਲ ਡੋਲ ਕੇ ਖਾਂਦੇ ਆ। ਇਹ ਨਹੀਂ ਹੋਣਾ ਚਾਹੀਦਾ। ਇਹ ਜ਼ਮੀਰ ਹੈ, ਸਾਡੇ ਮੰਤਰੀ ਨੇ, ਰੋਲ ਮਾਡਲ ਹੁੰਦੇ ਨੇ। ਇਹਨਾਂ ਕੋਲੋਂ ਧੀਆਂ ਭੈਣਾਂ ਨੇ ਵੱਖ-ਵੱਖ ਸਮਾਗਮਾਂ ਦੌਰਾਨ ਨਿਯੁਕਤੀ ਪੱਤਰ ਲੈਣੇ ਹੁੰਦੇ ਨੇ, ਵੈਸੇ ਹੌਸਲਾ ਅਫਜ਼ਾਈ ਕਈ ਜਿਹੇ ਜਿਹੇ ਪ੍ਰੋਗਰਾਮ ਹੁੰਦੇ ਨੇ, ਤੇ ਉਦੋਂ ਇਹ ਜਿਹੇ ਮੰਤਰੀ ਕਿਵੇਂ ਇੱਕ ਧੀ ਭੈਣ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਜਾਂ ਕੀ ਇਹ ਕਿਸੇ ਦਾ ਸਿਰ ਪਲੋਸ ਸਕਦੇ ਨੇ? ਇਹ ਤੇ ਬਹੁਤ ਵੱਡੀ ਮਾੜੀ ਹਰਕਤ ਆ। ਇਸ ਕਰਕੇ ਮੁੱਖ ਮੰਤਰੀ bhagwant mann ਸਾਹਿਬ ਤੋਂ ਇਹ ਆਸ ਨਹੀਂ ਕਿ ਉਹ ਇਹ ਕਹਿ ਕੇ ਆਪਣਾ ਛੁਟਕਾਰਾ ਕਰ ਪਾ ਲੈਣ ਜਾਂ ਆਪਣੇ ਮੰਤਰੀ ਨੂੰ ਕਲੀਨ ਚਿੱਟ ਦੇ ਦੇਣ ਕਿ ਜਿਹੜੇ ਪੰਜਾਬ ਦੇ ਰਾਜਪਾਲ banwari lal purohit ਨੂੰ ਮਿਲੇ ਉਹ ਫੇਲ ਹੋਏ ਨੇ। ਸਵਾਲ ਫੇਲ ਹੋਇਆਂ ਦਾ, ਸਵਾਲ ਪਾਸ ਹੋਇਆਂ ਦਾ ਨਹੀਂਗਾ। ਸਵਾਲ ਤੁਹਾਡੀ ਜ਼ਿੰਮੇਵਾਰੀ, ਤੁਹਾਡਾ ਫਰਜ਼, ਤੁਹਾਡੀ ਨੈਤਿਕਤਾ। ਤੁਸੀਂ ਪੰਜਾਬ ਦੇ 3 ਕਰੋੜ ਪੰਜਾਬੀਆਂ ਦੇ ਮਾਈ ਬਾਪ ਨੇ ਮੁੱਖ ਮੰਤਰੀ bhagwant mann, ਤੁਸੀਂ ਇਕੱਲੇ ਝਾੜੂ ਵਾਲੇ MLA ਤੇ ਮੰਤਰੀਆਂ ਦੇ ਮਾਈ ਬਾਪ ਨਹੀਂ ਹੋ, ਤੇ ਤੁਹਾਨੂੰ ਇਹੋ ਜਿਹੀ ਛੋਟੀ ਗੱਲ ਨਹੀਂ ਕਰਨੀ ਚਾਹੀਦੀ CM ਸਾਹਿਬ। ਮੈਨੂੰ ਇਹ CM ਸਾਹਿਬ ਤੇ ਰੰਜ ਆ ਕਿ ਉਹਨਾਂ ਨੇ ਐਡੀ ਛੋਟੀ ਗੱਲ ਕੀਤੀ। ਤੁਹਾਡੇ 100 ਵਾਰ, 200 ਵਾਰ, 300 ਵਾਰ, ਲੱਖ ਤੁਹਾਡੀਆਂ ਸਿਆਸੀ ਉਹਨਾਂ ਦੇ ਨਾਲ ਹੋਣ ਭੇਦ, ਬਿਕਰਮ ਸਿੰਘ ਮਜੀਠੀਏ ਨਾਲ ਜਾਂ ਡਾਕਟਰ ਦਲਜੀਤ ਸਿੰਘ ਚੀਮੇ ਨਾਲ, ਉਹ ਇੱਕ ਵੱਖਰਾ ਇਸ਼ੂ ਹੋ ਸਕਦਾ। ਲੇਕਿਨ ਇੱਕ ਮੰਤਰੀ, ਜਿਸ ਮੰਤਰੀ ਤੇ ਐਡੇ ਗੰਭੀਰ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਇੱਕ ਧੀ ਭੈਣ ਦੇ ਨਾਲ ਪਤਾ ਨਹੀਂ ਕੀ ਕੁਝ ਕੀਤਾ, 1.5 ਮਿੰਟ ਦੀ ਉਹ ਵੀਡੀਓ ਦੱਸੀ ਜਾ ਰਹੀ ਹੈ, ਤੇ ਤੁਸੀਂ ਆਪਣੇ ਮੰਤਰੀ ਨੂੰ ਕਲੀਨ ਚਿੱਟ ਦੇ ਰਹੇ। ਨਹੀਂ, ਇਹ ਜਿਹੀ ਆਸ ਕਦੇ ਚਿੱਤ ਵੀ ਮੁੱਖ ਮੰਤਰੀ bhagwant mann ਕੋਲੋਂ ਨਹੀਂ ਕੀਤੀ ਜਾਂਦੀ। ਜਾਂ ਹੋ ਸਕਦਾ ਕਿ ਉਹਨਾਂ ਨੇ ਮੀਡੀਆ ਦੇ ਨਾਲ ਜਿਹੜੀ ਗੱਲਬਾਤ ਕੀਤੀ ਆ ਉਸ ਤੇ ਥੋੜਾ ਪਰਦਾ ਪਾ ਲਿਆ ਵੀ ਖੁੱਲ੍ਹ ਕੇ ਨਾ ਬੋਲੋ ਕਿਉਂਕਿ ਮਸਲਾ ਨਾਜ਼ੁਕ ਆ। ਪਰ ਉਮੀਦ ਕਰਦੇ ਹਾਂ ਕਿ ਵਿਦਇਨ 1-2 ਦਿਨਾਂ ਦੇ ਵਿੱਚ ਮੁੱਖ ਮੰਤਰੀ ਇਸ ਤੇ ਸਖਤ ਕਾਰਵਾਈ ਕਰਨ। ਹੋ ਸਕਦਾ ਕਿ ਮੈਨੂੰ ਤੇ ਇਹ ਵੀ ਲੱਗਦਾ ਕਿ 26 ਤਰੀਕ ਤੱਕ, ਕਿਉਂਕਿ ਉਹਨਾਂ ਨੇ ਝੰਡਾ ਲਹਿਰਾਉਣਾ, ਉਹ ਕਿਹੜੇ ਮੂੰਹ ਦੇ ਨਾਲ ਝੰਡਾ ਲਹਿਰਾਉਣਗੇ, ਪਰ 26 ਤੋਂ ਬਾਅਦ ਘੱਟੋ ਘੱਟ ਆਪਣੀ ਸਰਕਾਰ ਦੇ ਵਿੱਚ ਇਹੋ ਜਿਹੇ ਮੰਤਰੀਆਂ ਨੂੰ ਨਾ ਰੱਖੋ। ਕਹਿ ਦਿਓ ਜੇ ਦਿੱਲੀ ਵਾਲਿਆਂ ਦੇ ਕੋਟੇ ਦੇ ਵਿੱਚ ਕਹਿ ਦਿਓ ਅਰਵਿੰਦ ਕੇਜਰੀਵਾਲ ਸਾਹਿਬ ਨੂੰ, ਕਹਿ ਦਿਓ ਸੰਦੀਪ ਪਾਠਕ ਨੂੰ, ਕਹਿ ਦਿਓ ਰਾਘਵ ਚੱਢੇ ਸਾਹਿਬ ਨੂੰ, ਕਹਿ ਦਿਓ ਕਿ ਜੀ ਮੈਨੂੰ ਹੋਰ ਜਿਹੜਾ ਮਰਜ਼ੀ ਦੇ ਦਿਓ, ਪਰ ਘੱਟੋ ਘੱਟ ਕਰੈਕਟਰ ਵਾਲਾ ਤੇ ਦੇ ਦਿਓ। ਜਿਹਦਾ ਕਰੈਕਟਰ ਹੀ ਢਿੱਲਾ, ਠੀਕ ਹੈ, ਤੁਸੀਂ ਉਹਨੂੰ ਮੰਤਰੀ ਬਣਾ ਕੇ ਰੱਖੇ ਹੋ।
ਇਸ ਕੇਸ 'ਚ ਇੱਕ ਸਵਾਲ ਹੋਰ ਉੱਠਦਾ ਹੈ, ਦੋ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ। ਇੱਕ ਇਹ ਕਹਿੰਦੇ ਆ ਕਿ ਬਿਕਰਮ ਮਜੀਠੀਆ ਤੇ ਬਹੁਤ ਸਮੇਂ ਤੋਂ ਰੌਲਾ ਪਾ ਰਿਹਾ ਹੈ, ਪਰ ਜਿਹੜੀ ਪੀੜਤਾ ਹੈ ਇਸ ਮਸਲੇ ਦੇ ਵਿੱਚ, ਕੁੜੀ ਹੈ, ਲੜਕੀ ਹੈ, ਬੀਬੀ ਹੈ, ਉਹ ਕਿਉਂ ਨਹੀਂ ਸਾਹਮਣੇ ਆ ਪਾ ਰਹੀ? ਬਿਕਰਮ ਸਿੰਘ ਮਜੀਠੀਆ ਨੇ ਇਸ ਦਾ ਜਵਾਬ ਵੀ ਦਿੱਤਾ ਆਪਣੀ ਪ੍ਰੈਸ ਕਾਨਫਰੰਸ ਜਿਹੜੀ governor ਹਾਊਸ ਦੇ ਬਿਲਕੁਲ ਬਾਹਰ ਆ ਕੇ ਕੀਤੀ। ਉਹ ਕਹਿੰਦੇ ਵੀ ਪਹਿਲਾਂ ਕਟਾਰੂ ਚੱਕ ਵਾਲੇ ਮਸਲੇ ਦੇ ਵਿੱਚ ਉਹ ਮੁੰਡੇ ਦਾ ਕੀ ਬਣਿਆ? ਉਹ ਪਹਿਲਾਂ ਤਾਂ ਆਪ ਜਾਨ ਬਚਾਉਣ ਲਈ ਭੱਜਦਾ ਫਿਰਦਾ ਰਿਹਾ, ਬਾਅਦ ਵਿੱਚ ਕਿਵੇਂ ਨਾ ਕਿਵੇਂ ਦਬਾਅ ਪਾ ਲਿਆ ਗਿਆ ਤੇ ਉਸ ਨੇ ਸ਼ਿਕਾਇਤ ਵਾਪਸ ਲੈ ਲਈ। ਇਸ ਕਰਕੇ ਜਿਹੜੇ ਇਸ ਜਿਹੇ ਕੇਸਾਂ ਦੇ ਪੀੜਤ ਨੇ ਨਾ, ਉਹਨਾਂ ਨੂੰ ਉਮੀਦ ਨਹੀਂ ਜਾਪਦੀ, ਇਸ ਕਰਕੇ ਉਹ ਕਹਿੰਦੇ ਕਿਉਂ ਅਸੀਂ ਆਪਣੀ ਜਾਨ ਜੋਖਮ 'ਚ ਪਾਈਏ।
ਦੇਖੋ, ਸਭ ਤੋਂ ਵੱਡੇ ਉਹ ਜਿਹੜਾ ਮੁੰਡਾ ਸੀ ਕਟਾਰੂ ਚੱਕ ਵਾਲਾ, ਉਹਦੇ ਇੱਕ ਮੁੰਡਾ ਆ ਗਿਆ ਬਾਹਰ, ਹਾਲਾਂਕਿ ਉਹਦੀ ਜ਼ਿੰਦਗੀ ਵੀ ਸੌਖੀ ਨਹੀਂ, ਕੱਲ੍ਹ ਨੂੰ ਉਹਨੇ ਵੀ ਵਿਆਹ ਕਰਾਉਣਾ, ਪਤਾ ਨਹੀਂ ਕਿਸ ਧੀ ਭੈਣ ਨੇ ਵਿਆਹ ਕਰਨਾ ਜਾਂ ਪਰਦਾ ਪਾ ਕੇ ਉਹਦਾ ਵਿਆਹ ਹੋਊਗਾ। ਪਰ ਇਹ ਤੇ ਇੱਕ ਕੁੜੀ ਦਾ ਸਵਾਲ, ਇੱਕ ਧੀ ਦਾ ਸਵਾਲ ਆ, ਜਿਹੜਾ balkar singh ਹੋਣਾਂ ਦਾ ਸਵਾਲ ਇੱਕ ਧੀ ਦਾ ਸਵਾਲ ਆ, ਉਹਦੇ ਮਾਪਿਆਂ ਦੀ ਇੱਜ਼ਤ ਆ। ਕੁੜੀ ਦੀ ਕੀ ਪਤਾ ਵਿਆਹੀ ਹੈ ਕਿ ਕੁਆਰੀ ਆ, ਜੇ ਕੁਆਰੀ ਆ ਤਾਂ ਉਹਦੇ ਗਾਂਹ ਜ਼ਿੰਦਗੀ ਤਬਾਹ ਹੋਊਗੀ, ਜੇ ਵਿਆਹੀ ਆ ਤਾਂ ਕਰਕੇ, ਇਸ ਕਰਕੇ ਉਹ ਕੁੜੀ ਨੇ ਨਹੀਂ ਪਾਤਾ। ਹੋ ਸਕਦਾ ਕਿ ਸਰਕਾਰ ਨੇ ਜਾਂ ਉਸ ਮੰਤਰੀ ਨੇ ਦਬਾਅ ਪਾ ਲਿਆ ਹੋਵੇ, ਸੌਦੇਬਾਜ਼ੀ ਹੋ ਗਿਆ, ਉਹ ਸਮਝੌਤਾ ਹੋ ਗਿਆ ਹੋਊਗਾ। ਮੈਂ ਕਹਿੰਦਾ ਸਮਝੌਤਾ ਵੀ ਹੋ ਜੇ ਇਸ ਮਸਲੇ ਦੇ ਵਿੱਚ, ਕੀ ਪਤਾ ਇਹਨੇ ਪੈਸੇ ਦਿੱਤੇ ਹੋਣ ਕਿ ਨਹੀਂ ਦਿੱਤੇ ਹੋਣ, ਸਮਝੌਤਾ ਤਾਂ ਅੱਜਕੱਲ੍ਹ ਪੈਸੇ ਨਾਲ ਹੁੰਦਾ, ਪਰ ਮੰਤਰੀ ਰਹਿਣ ਦਾ ਹੱਕ ਨਹੀਂ ਹੈਗਾ। bhagwant mann ਸਾਹਿਬ ਨੂੰ ਤੁਰੰਤ ਇਹਨਾਂ ਨੂੰ ਕੱਢ ਦੇਣਾ ਚਾਹੀਦਾ। 26 ਤਰੀਕ ਨੂੰ ਕੋਈ ਹੋਰ ਝੰਡਾ ਲਹਿਰਾ ਦੇ, ਇਹ ਕਿਹੜਾ ਕੋਈ ਨੋਟੀਫਾਈਡ ਹੋ ਗਿਆ ਹੈਗਾ, ਇੱਥੇ ਤਾਂ ਚੇਂਜ ਹੋ ਹੀ ਜਾਂਦਾ ਹੈਗਾ। ਪਰ ਜੇ ਤੁਸੀਂ ਇਹੋ ਜਿਹੇ ਮੰਤਰੀਆਂ ਨੂੰ ਨਾਲ ਲੈ ਕੇ ਚੱਲੋਗੇ ਨਾ, ਫਿਰ ਧੀਆਂ ਭੈਣਾਂ ਇਹੋ ਜਿਹੇ ਕੀ ਕੱਲ੍ਹ ਨੂੰ ਇਹ ਮੰਤਰੀ ਕਿਸੇ ਕਾਲਜ ਦੇ ਪ੍ਰੋਗਰਾਮ 'ਚ ਜਾਂਦਾ, ਕੁੜੀਆਂ ਦੇ ਕਾਲਜ ਦੇ, ਮੁੰਡਿਆਂ ਦੇ ਕਾਲਜ ਦੇ ਵਿੱਚ ਜਾਂ ਹੋਰ ਸਮਾਗਮਾਂ ਵਿੱਚ, ਤੇ ਕੀ ਮੰਤਰੀ ਕਿਸੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਲੋਕੀ ਡਰਨਗੇ ਕਿ ਇਹੋ ਜਿਹੇ ਮੰਤਰੀ ਦੇ ਨਾਲ ਹੱਥ ਵੀ ਸੁੱਟਣਾ ਮਾੜੀ ਗੱਲ ਹੈ। ਇਸ ਕਰਕੇ ਤੇ ਬਿਕਰਮ ਸਿੰਘ ਮਜੀਠੀਆ ਹੋਣੀਂ ਕਹਿੰਦੇ ਕਿ ਮੁੱਖ ਮੰਤਰੀ ਅੱਗੇ ਤੋਂ ਹੱਥ ਨਹੀਂ ਸੁੱਟੂਗਾ। ਤੇ ਜੇ ਮੁੱਖ ਮੰਤਰੀ bhagwant mann ਇਸ ਮੰਤਰੀ ਦੇ ਖਿਲਾਫ ਨਹੀਂ ਕਾਰਵਾਈ ਕੀਤੀ ਹੈਗੀ, ਤੇ ਫਿਰ ਪੰਜਾਬ ਦੀ ਜਨਤਾ ਮੁੱਖ ਮੰਤਰੀ bhagwant mann ਨੂੰ ਵੀ ਮਾਫ ਨਹੀਂ ਕਰਨਗੇ ਕਿ ਤੁਹਾਡੇ 'ਚ ਇਹੋ ਜਿਹੇ ਬੰਦੇ ਹੈਗੇ ਨੇ ਜਿਹੜੇ ਇੰਨੇ ਕਰੈਕਟਰ ਦੇ ਮਾੜੇ ਨੇ, ਕੋਈ ਮੁੰਡੇ ਨਾਲ ਖੇਹ ਖਾਈ ਜਾ ਰਿਹਾ, ਕੋਈ ਕਿਸੇ ਧੀ ਭੈਣ ਦੇ ਨਾਲ ਖੇਹ ਖਾਈ ਜਾ ਰਿਹਾ, ਤੇ ਜੇ ਇਹ ਰੱਖੇ ਕਿਉਂ? ਇਹ ਕੀ ਤੁਹਾਡੇ ਰਤਨ ਨੇ? ਤੁਸੀਂ ਵਿਧਾਨ ਸਭਾ ਦੇ ਵਿੱਚ ਉਂਗਲ ਘੁਮਾ ਕੇ ਇਦਾਂ ਕਰਦੇ ਆ, ਦੇਖੋ ਸਾਡੇ ਹੀਰੇ ਬੈਠੇ, ਫਿਟੇਮ ਕਰੋ ਇਹੋ ਜਿਹੇ ਹੀਰਿਆਂ ਦਾ। ਇਹ ਤਾਂ ਕੋਲੇ ਨੇ, ਕੋਲੇ ਨੇ, ਖੋਟੇ ਨੇ, ਜਿਹੜੇ ਕਰਕੇ ਜਿਹੜੀ ਪਤਾ ਨਹੀਂ ਉਹ ਜਿਹੜੀ ਵਿਚਾਰੀ ਨੇ ਕਿਹੜੀ ਮਜਬੂਰੀ ਦੇ ਨਾਲ ਕੀ ਕੁਝ ਹੋਇਆ। ਇੱਕ ਨਾ 376, ਕਿਉਂਕਿ ਉਹ ਰੇਪ ਦੇ ਮਸਲੇ 'ਚ ਲੱਗਦਾ ਕੇਸ 376 ਦਾ, ਪਤਾ ਨਹੀਂ ਕਿਹੜਾ ਅੱਗੇ ਗਾਂਹ ਸੈਕਸ਼ਨ ਆ, ਉਹਦੇ 'ਚ ਜਿਹੜਾ ਵੀ ਕੋਈ ਪਬਲਿਕ ਸਰਵੈਂਟ ਹੋਵੇ ਜਾਂ ਕੋਈ ਜ਼ਿੰਮੇਦਾਰ ਬੰਦਾ ਕੁਰਸੀ ਤੇ ਬੈਠਾ, ਉਹ ਆਪਣੀ ਕੁਰਸੀ ਦਾ ਗਲਤ ਇਸਤੇਮਾਲ ਕਰਦਾ ਹੈਗਾ, ਉਹ ਤੇ 376 ਹੀ ਲਾ ਦੇ, ਉਹਨੂੰ ਘੱਟੋ ਘੱਟ 10 ਸਾਲ 20 ਸਾਲ ਦੀ ਸਜ਼ਾ ਹੈ। ਪਰ ਚਲੋ ਪਤਾ ਨਹੀਂ ਕਿਉਂ ਉਹ ਪਰਦਾ ਪੈ ਗਿਆ, ਕਿਉਂਕਿ ਸਰਕਾਰ ਨੇ ਕੋਈ ਪੇਸ਼ ਨਹੀਂ ਆਉਣ ਦਿੱਤੀ ਹੈਗੀ, ਨਹੀਂ ਤੇ ਉਹਨੂੰ ਉਦੋਂ ਹੀ ਕਰ ਦੇਣਾ ਚਾਹੀਦਾ। ਮੁੱਖ ਮੰਤਰੀ bhagwant mann ਨੂੰ ਕਿਉਂ ਸੰਗ ਲੱਗੀ ਹੈਗੀ ਆ? ਦਿੱਲੀ ਵਾਲਿਆਂ ਨੂੰ ਕਿਉਂ ਸ਼ਰਮ ਆਈ ਹੈਗੀ ਆ? ਜੇ ਬਿਕਰਮ ਸਿੰਘ ਮਜੀਠੀਆ ਤੁਹਾਨੂੰ ਦੇ ਰਿਹਾ ਸੀ, ਤੁਸੀਂ ਕਿਉਂ ਨਹੀਂ ਕਾਰਵਾਈ ਕੀਤੀ ਹੈਗੀ? ਮਤਲਬ ਤੁਸੀਂ ਆਪਣੇ ਬੰਦੇ ਨੂੰ ਕਲੀਨ ਚਿੱਟ ਦਵਾਈ ਚਲੋਗੇ, ਕੱਲ੍ਹ ਨੂੰ ਇਦਾਂ ਦਾ ਹੋਰ ਕਿਸੇ ਧੀ ਭੈਣ ਦੇ ਨਾਲ ਮਜਬੂਰੀ ਦਾ ਫਾਇਦਾ ਚੱਕੂਗਾ।
ਪਰ ਸਵਾਲ ਇਹ ਹੈ ਕਿ ਜੇ ਇਹੀ ਕਿਸੇ ਆਪੋਜੀਸ਼ਨ 'ਚ ਕਿਸੇ ਨੇ ਕੀਤਾ ਹੁੰਦਾ ਤੇ ਕੀ ਉਹਨੂੰ ਵੀ ਐਵੇਂ ਕਹਿ ਦਿੰਦੇ ਕਿ ਨਹੀਂ, ਇਹ ਕੋਈ ਵੱਡਾ ਕੇਸ ਨਹੀਂ ਹੈ?
ਨਹੀਂ, ਫਿਰ ਤੇ ਜੇ ਕੋਈ ਹੋਰ ਆਪੋਜੀਸ਼ਨ ਦਾ ਲੀਡਰ ਹੁੰਦਾ, ਫਿਰ ਤੇ ਗੌਰਵ ਜਾਦਵ ਨੇ ਵੀ 2:30 ਵਜੇ ਪਰਚਾ ਦਰਜ ਕਰ ਦੇਣਾ ਸੀ। ਫਿਰ ਤੇ ਆਪਣੇ ਵਿਜੀਲੈਂਸ ਵਾਲੇ ਚੀਫ ਕੀ ਉਹਨਾਂ ਦਾ ਵਰਿੰਦਰ ਕੁਮਾਰ, ਉਹਨੇ ਵੀ ਚੱਕ ਲਿਆਉਣਾ ਸੀ।
ਵਰਿੰਦਰ ਕੁਮਾਰ।
ਫਿਰ ਤੇ ਗੌਰਵ ਜਾਦਵ ਸਾਹਿਬ ਹੋਣੀ 2:30 ਵਜੇ ਪਰਚਾ ਦਰਜ ਕਰ ਦਿੰਦੇ ਹੈਗੇ ਨੇ। ਕੀਤਾ ਹੀ ਆ ਸੁਖਪਾਲ ਸਿੰਘ ਖਹਿਰੇ ਦੇ ਖਿਲਾਫ 2:30 ਵਜੇ ਰਾਤ ਦੇ। ਹੁਣ ਫਿਰ ਤੇ ਉਹ ਕਰ ਹੀ ਦੇਣਾ ਸੀ ਜੇ ਆਪੋਜੀਸ਼ਨ ਦਾ ਕੋਈ ਹੁੰਦਾ। ਪਰ ਸਵਾਲ ਇਸ ਕਰਕੇ ਸਾਨੂੰ ਮੁੱਖ ਮੰਤਰੀ ਭਗਵੰਤ ਮਾਨ ਤੇ ਭਰੋਸਾ, ਸਾਨੂੰ ਉਹਨਾਂ ਤੇ ਉਮੀਦ ਆ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਉਹਨਾਂ ਦੇ ਕਰਕੇ ਪੰਜਾਬ ਦੇ ਲੋਕਾਂ ਨੇ ਵੱਡੇ ਵੱਡੇ ਥੰਮ ਹਰਾਏ ਨੇ, ਚਾਹੇ ਉਹਦੇ 'ਚ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਣ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਹੋਣ, ਚਾਹੇ ਨਵਜੋਤ ਸਿੰਘ ਸਿੱਧੂ ਹੋਣ, ਚਾਹੇ ਸੁਖਬੀਰ ਸਿੰਘ ਬਾਦਲ, ਬਹੁਤ ਸਾਰੇ ਵੱਡੇ ਲੀਡਰ ਆਏ ਨੇ ਤੁਹਾਡੇ ਕਰਕੇ ਕਿ ਤੁਹਾਡੇ ਤੇ ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਹੈ। ਤੇ ਜੇ ਤੁਸੀਂ ਇਹੋ ਜਿਹੇ ਲੋਕਾਂ ਨੂੰ ਆਪਣੇ, ਇਹ ਤੇ ਭ੍ਰਿਸ਼ਟਾਚਾਰ ਤੋਂ ਵੀ ਮਾੜੇ ਲੋਕ ਨੇ, ਇਹ ਤੇ ਗੰਦੇ ਲੋਕ ਨੇ ਨਾ ਜੀ, ਇਹ ਲੋਕ ਹੈ ਨਾ, ਇਹ ਜਿਸ ਵੀ ਪੋਸਟ ਤੇ ਬੈਠੇ ਨੇ, ਇਹਨਾਂ ਤੋਂ ਕੀ ਹੈ? ਮਤਲਬ ਇਸ ਸਵਾਲ ਦੇ ਵਿੱਚ CM ਸਾਹਿਬ ਨੂੰ ਕਲੀਅਰ ਇੱਕ ਫੈਸਲਾ ਸਖਤ ਲੈਣਾ ਚਾਹੀਦਾ। ਦਿੱਲੀ ਵਾਲੇ ਜੇ ਤੁਹਾਡੇ ਨਾਲ ਵਿਟਰ ਜਾਂਦੇ ਤਾਂ ਵਿਟਰ ਹੀ ਜਾਣ, ਤੁਸੀਂ ਆਪਣੇ ਮੋਢਿਆਂ ਤੇ ਜਾਂ ਸਿਰ ਤੇ ਕਿਉਂ ਇਹੋ ਜਿਹਾ ਗੰਦ ਦਾ ਟੋਕਰਾ ਚੁੱਕੀ ਫਿਰਦੇ ਹੋ? ਇਹ ਤੇ ਗੰਦੇ ਲੋਕ ਹੋਏ ਨਾ ਜਿਹੜੇ ਤੁਸੀਂ ਕਿਉਂ।
ਗੰਦ ਤਾਂ ਗੰਦ ਰਹਿ ਗਿਆ ਜੀ। ਇੱਕ ਸਾਰਿਆਂ ਨੂੰ ਯਾਦ ਹੋਣਾ, ਜਲੰਧਰ ਇਲੈਕਸ਼ਨ ਵੇਲੇ ਕਾਫੀ ਮੁੱਦਾ ਚਰਚਾ 'ਚ ਵਿਸ਼ਾ ਬਣ ਗਿਆ ਸੀ। ਇਹ ਕਹਿੰਦੇ ਕਿ ਇਹਨਾਂ ਨੇ ਆਪਣੇ ਲੜਕੇ ਨੂੰ ਨੌਕਰੀ ਦਿਵਾਉਣ ਦੀ ਖਾਤਰ ਜਾਂ ਆਪਣੀ ਹੈਂਡੀਕੈਪਡ, ਹਾਲਾਂਕਿ ਨੌਕਰੀ ਕਰਦੇ ਰਹੇ ਇੰਨੇ ਸਾਲ, ਪੁਲਿਸ ਮਹਿਕਮੇ ਦੇ ਵਿੱਚ ਚੰਗੇ ਅਹੁਦੇ ਤੇ ਰਹੇ, ਫਿਰ ਹੈਂਡੀਕੈਪਡ ਸ਼ੋਅ ਕੀਤਾ ਗਿਆ ਆਪਣੇ ਆਪ ਨੂੰ।
ਔਰ ਇਸ ਤੋਂ ਘਟੀਆ ਹਰਕਤ ਕੀ ਹੋ ਸਕਦੀ ਨਾ? ਤੁਸੀਂ ਦੇਖੋ ਕਿ ਬੰਦਾ ਆਪਣੇ ਆਪ 'ਚ ਅੰਗਹੀਨ ਵੀ ਹੋ ਗਿਆ, ਆਪਣੇ ਮੁੰਡੇ ਨੂੰ ਥਾਣੇਦਾਰ ਵੀ ਭਰਤੀ ਕਰਵਾਉਣ ਦੇ ਲਈ, ਪਤਾ ਨਹੀਂ ਹੋਇਆ ਕਿ ਨਹੀਂ ਹੋਇਆ ਨਾ। ਪਰ ਸਵਾਲ ਇਹ ਹੈ ਕਿ ਇਹ ਕਰਕੇ ਇਹ ਹੁਣ ਮੰਤਰੀ ਕੀ ਆਪਣੇ ਘਰ ਰਿਸ਼ਤੇਦਾਰਾਂ ਦੇ ਸਾਹਮਣੇ ਪੇਸ਼ ਹੋ ਸਕਦਾ? ਕਿਸੇ ਮੁੱਖ ਮਹਿਮਾਨ ਬਣਨ ਦੇ ਲਾਇਕ ਹੈ? ਹੁਣ ਜਿਹੜੀ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਦ ਮਿਲਿਆ, ਜਿਹੜਾ ਬਿਕਰਮ ਸਿੰਘ ਮਜੀਠੀਆ ਔਰ ਡਾਕਟਰ ਦਲਜੀਤ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ, ਉਹ ਪੰਜਾਬ ਦੇ ਰਾਜਪਾਲ banwari lal purohit ਨੂੰ ਮਿਲਿਆ। ਹੁਣ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਉਹਨਾਂ ਨੇ 27 ਤਰੀਕ ਨੂੰ, ਕਿਉਂਕਿ ਕੱਲ੍ਹ ਦੀਆਂ ਤਿਆਰੀਆਂ, 26 ਨੂੰ ਦੇਸ਼ ਦਾ ਤਿਰੰਗਾ ਲਹਿਰਾਉਣਾ ਨਾ, ਵੱਖ-ਵੱਖ ਸਮਾਗਮ ਹੋਣੇ ਨੇ, ਉਹਦੇ 'ਚ ਪਤਾ ਲੱਗਾ, ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਪੰਜਾਬ ਦੇ ਰਾਜਪਾਲ banwari lal purohit ਸਾਹਿਬ 27 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਚਿੱਠੀ ਕੱਢ ਰਹੇ ਨੇ, ਉਹਨਾਂ ਕੋਲ ਕਮੈਂਟ ਮੰਗਣਗੇ ਕਿ ਤੁਸੀਂ ਇਹਨਾਂ ਨੂੰ ਬਾਹਰ ਕੱਢਣਾ ਕਿ ਨਹੀਂ ਕੱਢਣਾ ਹੈਗਾ। ਇਹ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਉਹ ਪੰਜਾਬ ਦੇ ਲੋਕਾਂ ਦੇ ਵਾਲੀ ਵਾਰਸ ਨੇ, ਉਹ balkar singh ਦੇ ਵਾਰਸ ਨਾ ਬਣਨ, balkar singh ਦੇ ਸਮਰਥਕ ਨਾ ਬਣਨ, ਉਹ ਪੰਜਾਬ ਦੀ ਜਨਤਾ ਦੇ ਸਮਰਥਕ ਬਣਨ। ਹੁਣ ਸਵਾਲ ਇਸ ਮਸਲੇ 'ਚ ਜੇ ਕਮੈਂਟ ਦਿੱਤੇ ਨਾ ਦਿੱਤੇ, ਉਸ ਤੋਂ ਬਾਅਦ ਲਾਜ਼ਮੀ ਤੌਰ ਤੇ ਜਿਹੜੀ 1.5 ਮਿੰਟ ਦੀ ਦੱਸੀ ਜਾ ਰਹੀ ਵੀਡੀਓ, ਉਹਦੇ 'ਚ ਜੋ ਕੁਝ ਹੈ, ਜੋ ਗੰਦ ਹੈ, ਜੋ ਅਸ਼ਲੀਲ ਨੇ, ਇਤਰਾਜ਼ਯੋਗ ਨੇ, ਉਸ ਧੀ ਧਿਆਣੀ ਦੇ ਨਾਲ ਪਤਾ ਨਹੀਂ ਕਿਹੜੀ ਉਹਦਾ ਕਿਵੇਂ ਮਜਬੂਰੀ 'ਚ ਕਿਵੇਂ ਫਾਇਦਾ ਚੁੱਕਿਆ, ਉਹ ਜਿਹੜੇ ਧਿਆਨ ਵਿੱਚ ਰੱਖਦੇ, ਉਹ ਮੈਨੂੰ ਲੱਗਦਾ ਕਿ ਚੰਡੀਗੜ੍ਹ ਪੁਲਿਸ ਕੇਸ ਰਜਿਸਟਰ, ਕਿਉਂਕਿ governor ਨੇ ਕਹਿ ਦਿੱਤਾ ਤੇ ਪਰਚਾ ਦਰਜ ਹੋ ਸਕਦਾ। ਪਰ ਉਸ ਤੋਂ ਬਾਅਦ ਹੈ ਕਿ ਕੋਈ ਸਹਿਮਤੀ ਹੋ ਗਈ ਹੋਊਗੀ, ਸੌਦੇਬਾਜ਼ੀ ਹੋ ਗਈ, ਇੱਕ ਡਿਫਰੈਂਟ ਆ। ਜਦੋਂ ਇਸ ਸਮਝੌਤੇ ਹੋ ਗਏ, ਜਾਂ ਸੌਦੇਬਾਜ਼ੀਆਂ ਹੋ ਗਈਆਂ। ਉਸ ਤੋਂ ਵੱਡੀ ਤੁਹਾਡਾ ਹੁੰਦੀ ਹੈ ਜ਼ਮੀਰ, ਤੁਹਾਡੀ ਨੈਤਿਕਤਾ। ਤੁਸੀਂ ਕੀ ਪੰਜਾਬ ਦੀਆਂ ਧੀਆਂ ਧਿਆਣੀਆਂ ਦੀ ਨਾਲ ਜਾਂ ਆਪਣੇ ਪਰਿਵਾਰ ਦੇ ਵਿੱਚ ਜਿਹੜੀਆਂ ਨੇ ਉਹਨਾਂ ਦੇ ਜਾਂ ਸਰਕਾਰ ਦੇ ਵਿੱਚ ਵਿਧਾਇਕਾਂ ਦੇ ਸਾਹਮਣੇ, ਸਮਾਜ ਦੇ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ। ਅੱਗੇ ਤੇ ਪਰਦਾ ਪਿਆ ਸੀ ਕਿ ਕਿਹੜਾ ਮੰਤਰੀ ਆ, ਕੌਣ ਮੰਤਰੀ ਆ। ਕਈਆਂ ਦੇ ਤੇ ਮੰਤਰੀਆਂ ਦੇ ਪਿਓਆਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਪਹਿਲਾਂ ਹੀ ਫੋਨ ਕਰ ਦਿੱਤਾ ਹੈ ਕਿ ਕਿਤੇ ਸਾਡੇ ਤੇ ਨਹੀਂ ਹੈਗੇ। ਫਿਰ ਕਈ ਵਿਚਾਰੇ ਡਰਦੇ ਮਾਰੇ ਕਹੀ ਜਾਂਦੇ ਸੀ ਕਿ ਮੈਂ ਬੜਾ ਸੋਹਣਾ ਹੈਗਾ ਪਰ ਮੇਰੀ ਨਹੀਂ ਹੈ। ਕਈ ਇਦਾਂ ਕਈ ਆਪੇ ਸੋਹਣੇ ਬਣੀ ਜਾਂਦੇ ਨੇ, ਠੀਕ ਆ ਨਾ। ਇਦਾਂ ਦੇ ਹੋਰ ਵੀ ਫੋਨ ਕਰਦੇ ਰਹੇ ਨੇ, ਕਹਿੰਦੇ ਹੁੰਦੇ ਨਾ ਵੀ ਚੋਰ ਦੀ ਦਾੜ੍ਹੀ ਵਿੱਚ ਤਿਨਕਾ, ਤੇ ਹੁਣ ਬਹੁਤ ਸਾਰਿਆਂ ਦੇ ਜਿਹੜੇ ਚੋਰ ਦੀ ਦਾੜ੍ਹੀ ਤਿਨਕਾ ਦੂਰ ਹੋ ਗਏ ਨੇ। ਹੁਣ ਤੇ ਸਵਾਲ ਹੈਗਾ ਬਲਕਾਰ ਸਿੰਘ ਦਾ ਹੈਗਾ। ਹੁਣ ਬਲਕਾਰ ਸਿੰਘ ਹੁਣਾਂ ਨੇ ਹਲੇ ਤੱਕ ਆਪਣਾ ਸਪਸ਼ਟ ਨਹੀਂ ਕੀਤਾ, ਨਾਮ ਤੇ ਆ ਹੀ ਗਿਆ। ਹੁਣ ਸਭ ਤੋਂ ਵੱਡੀ ਜ਼ਿੰਮੇਵਾਰੀ ਬਲਕਾਰ ਸਿੰਘ ਦੀ ਤੇ ਹੈ ਕਿ ਜੇ ਤੁਹਾਨੂੰ ਜ਼ਮੀਰ ਤੁਹਾਡੀ ਆਗਿਆ ਦਿੰਦੀ ਹੈ ਤੁਹਾਨੂੰ ਅਸਤੀਫਾ ਦੇਣਾ ਚਾਹੀਦਾ, ਤੇ ਜੇ ਉਹ ਨਹੀਂ ਦਿੰਦੇ ਤੇ ਫਿਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਲੈਣਾ ਚਾਹੀਦਾ ਕਿ ਤੁਸੀਂ ਇਹੋ ਜਿਹੇ ਬੰਦੇ ਆਪਣੇ ਸਿਰ ਤੇ ਇਹੋ ਜਿਹਾ ਲੋਕਾਂ ਦਾ ਗੰਦ ਦਾ ਟੋਕਰਾ ਚੁੱਕ ਕੇ ਘੁੰਮੀ ਜਾਓਗੇ ਨਾ ਤੇ ਪੰਜਾਬ ਦੇ ਲੋਕਾਂ ਨੇ ਨਾ 24 ਚ ਤੁਹਾਨੂੰ ਮਾਫ ਕਰਨਾ ਨਾ 27 ਦੇ ਵਿੱਚ ਕਰਨਾ ਹੈਗਾ। ਪਰ ਸਵਾਲ ਇਹ ਹੈ ਕਿ ਇਹੋ ਜਿਹੇ ਮੰਤਰੀ ਨਹੀਂ ਰੱਖਣੇ ਚਾਹੀਦੇਗੇ। ਉਹ ਲਾਲਚੰਦ ਕਟਾਰੂ ਚੱਕ ਨੂੰ ਤੁਸੀਂ ਰੱਖ ਕੇ ਗਲਤੀ ਕੀਤੀ, ਜੇ ਇਹਨੂੰ ਵੀ ਰੱਖੋਗੇ ਬਲਕਾਰ ਸਿੰਘ ਨੂੰ ਤੇ ਗਲਤੀਆਂ ਤੇ ਗਲਤੀਆਂ ਕਰੋਗੇ ਤੇ ਸਮਾਜ ਤੇ ਇਤਿਹਾਸ ਕਦੀ ਮਾਫ ਨਹੀਂ ਕਰਦਾ ਹੈਗਾ। ਜਦੋਂ ਇਤਿਹਾਸ ਲਿਖਿਆ ਜਾਊਗਾ ਨਾ ਤੇ ਉਦੋਂ ਇਹ ਲਿਖਿਆ ਜਾਊਗਾ ਕਿ 2022 ਦੀ ਇੱਕ ਸਰਕਾਰ ਬਣੀ ਸੀ ਤੇ ਦੋ ਮੰਤਰੀ ਇਹੋ ਜਿਹੇ ਸੀ ਜਿਹੜੇ ਇੱਕ ਧੱਕੇ ਦੇ ਨਾਲ, ਇੱਕ ਤੇ ਉਹ ਮੁੰਡੇ ਦੇ ਨਾਲ ਜਿਹਨੇ ਖੇਹ ਖਾਧੀ, ਅਨਨੈਚੁਰਲ ਸੈਕਸ ਜਿਹਨੂੰ ਕਹਿੰਦੇ ਨੇ, ਤੇ ਦੂਜਾ ਕਿਸੇ ਦਾ ਵਿਚਾਰੇ ਦਾ ਨਜਾਇਜ਼ ਫਾਇਦਾ ਚੱਕ ਕੇ ਇੱਕ ਮੰਤਰੀ ਨੇ, ਤੇ ਉਹਨਾਂ ਨੂੰ 2022 ਦੀ ਸਰਕਾਰ ਦੇ ਵਿੱਚ ਉਹਨਾਂ ਨੂੰ ਮੰਤਰੀ ਬਣਾ ਕੇ ਰੱਖਿਆ ਗਿਆ। ਉਹਨੂੰ ਹੀਰੇ ਦੱਸਦੇ ਰਹੇ, ਉਹਨੂੰ ਰਤਨ ਦੱਸਦੇ ਰਹੇ ਹੈਗੇ ਨੇ। ਉਹ ਇਤਿਹਾਸ ਉਸ ਸਮੇਂ ਪੰਜਾਬ ਸਰਕਾਰ ਕਿਹੜੀ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਕਿਹੜੇ ਸੀ। ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਾਹੀਦਾ ਕਿ ਇਹੋ ਜਿਹੇ ਲੋਕਾਂ ਨੂੰ ਤੁਰੰਤ ਕੱਢ ਦੇਣਾ ਚਾਹੀਦਾ। ਐਡਾ ਵੀ ਨਾ ਸੈਂਟਰ ਦੇ ਜਿਹੜੇ ਨੇ ਤੁਹਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਉਹਨਾਂ ਨੂੰ ਦੱਸੋ ਕਿ ਮੈਂ ਇਸ ਕਰਕੇ ਕੱਢਿਆ ਤੇ ਉਹਨਾਂ ਦੀਆਂ ਕਰਤੂਤਾਂ ਹੀ। ਇਹ ਨਹੀਂ ਇੱਕ ਕਹਿੰਦੇ ਹੁੰਦੇ ਨੇ ਸ਼ਕਲਾਂ ਮੋਮਣਾ ਤੇ ਕਰਤੂਤਾਂ ਕਾਫਰਾਂ, ਇਹੋ ਜਿਹੀਆਂ ਚੀਜ਼ਾਂ ਤੋਂ ਸਰਕਾਰ ਨੂੰ ਬਚਣਾ ਚਾਹੀਦਾ ਹੈਗਾ।
ਸੁਭਾਵਕ ਹੈ ਕਿ ਚੋਣਾਂ ਵੀ ਨੇੜੇ ਹੈ ਤੇ ਕਈ ਮੁੱਦੇ ਚੋਣਾਂ ਨੂੰ ਪ੍ਰਭਾਵਿਤ ਕਰਨਗੇ, ਇਹ ਵੀ ਹੋ ਸਕਦਾ ਇੱਕ ਹੋਵੇ ਜੇ ਆਪੋਜੀਸ਼ਨ ਚਾਹਵੇ ਤਾਂ। ਹੁਣ ਜਿੱਥੇ ਪਤਾ ਲੱਗ ਗਿਆ, ਸਪਸ਼ਟ ਹੋ ਗਿਆ, ਪਹਿਲਾਂ ਕਈ ਵਾਰੀ ਖਿੱਚੋਤਾਣ ਚੱਲ ਰਹੀ ਸੀ ਕਾਂਗਰਸ ਤੇ ਝਾੜੂ ਵਾਲੇ ਇਕੱਠੇ ਲੜਨਗੇ ਨਹੀਂ ਲੜਨਗੇ, ਪੰਜਾਬ 'ਚ ਵੀ ਕਲੀਅਰ ਹੋ ਗਿਆ, ਉਧਰੋਂ TMC ਨੇ ਕਰਤਾ ਪੱਛਮੀ ਬੰਗਾਲ। ਮੁੱਖ ਮੰਤਰੀ ਭਗਵੰਤ ਮਾਨ ਖੁਦ ਇਸ ਦਾ ਮੋਹਰ ਲਾ ਗਏ ਕਿ ਅਸੀਂ ਤਾਂ 13-0 ਵਾਲਾ ਜਿਹੜੀ ਗੱਲ ਸ਼ੁਰੂ ਤੋਂ ਕਹਿੰਦੇ ਰਹੇ ਆ। ਹੁਣ ਵੱਖੋ ਵੱਖਰੀ ਚੋਣ ਆ ਜਿਹੜੀ ਵਿੱਢ ਲਈ ਗਈ ਹੈ, ਪ੍ਰਚਾਰ ਵਿੱਢ ਲਿਆ ਗਿਆ, ਇਹਦਾ ਅਸਰ ਕੀ ਦੇਖਣ ਨੂੰ ਮਿਲ ਸਕਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਕਾਂਗਰਸੀਆਂ ਨੂੰ ਬੜਾ ਸਾਹ ਆਇਆ ਸੁੱਖ ਦਾ, ਕਿਉਂਕਿ ਉਹਨਾਂ ਤੇ ਧੌਣ ਤੇ ਗੋਡਾ ਰੱਖਿਆ ਸੀ ਜਾਂ ਸਿਰ ਤੇ ਡੰਡਾ ਰੱਖਿਆ ਸੀ, ਤੇ ਉਹ ਜਿਹੜੇ MP ਨੇ ਜਿਨ੍ਹਾਂ ਨੂੰ ਸਭ ਤੋਂ ਲੱਗੀ ਸੀ ਨਾ ਹਵਾ ਭਗਵੰਤ ਮਾਨ ਸਾਹਿਬ ਦੀ, ਉਹ ਵੀ ਠੰਡੇ ਹੋ ਗਏ ਨੇ। ਜਿਹੜੇ ਸਭ ਤੋਂ ਵੱਧ ਤਰਲੋ ਮੱਛੀ ਹੋਏ ਪਏ ਸੀ, ਉਹ ਵੀ ਹੁਣ ਕਹਿੰਦੇ ਨੇ ਚਲੋ ਕਿਹੜੀ ਝੱਗ ਕਹਿੰਦੇ ਨੇ, ਲੋਕਾਂ ਨੂੰ ਪਤਾ ਨਾ, ਉਹ ਝੱਗ ਵਾਂਗੂ ਬੈਠ ਗਏ ਹੈਗੇ ਨੇ। ਹੁਣ ਸਵਾਲ ਇਹ ਆ ਗਿਆ ਕਿ ਇਹਦੇ ਨਾਲ ਕਾਂਗਰਸ ਪਾਰਟੀ ਨੂੰ ਵੀ ਫਾਇਦਾ ਹੋਊਗਾ ਤੇ aam aadmi party ਨੂੰ ਵੀ ਫਾਇਦਾ ਹੋਊਗਾ, ਲੋਕਾਂ ਨੇ ਦੱਸਣਗੇ, ਕਿਉਂਕਿ ਲੋਕਾਂ ਨੇ ਅਕਾਲੀ ਦਲ ਦਾ ਟੈਸਟ ਲੈ ਲਿਆ, ਬੀਜੇਪੀ ਦਾ ਟੈਸਟ ਲੈ ਲਿਆ, ਕਾਂਗਰਸ ਪਾਰਟੀ ਦਾ ਟੈਸਟ ਹੈ। bhagwant mann ਦਾ ਪਹਿਲਾ ਟੈਸਟ ਆ, ਉਹਨੂੰ ਆਪਾਂ ਇੱਕ ਤਾਂ ਪਹਿਲਾ ਟੈਸਟ ਹੀ ਸੰਗਰੂਰ, ਉੱਥੇ ਸਰਕਾਰ ਬੁਰੀ ਤਰ੍ਹਾਂ ਹਾਰੀ। ਦੂਜਾ ਟੈਸਟ ਹੀ ਜਲੰਧਰ, ਸਰਕਾਰ ਕਿਵੇਂ ਜਿੱਤੀ ਸਾਰਿਆਂ ਨੂੰ ਪਤਾ। ਹੁਣ ਜਨਰਲ ਇਲੈਕਸ਼ਨ ਆ, 13 ਦੀਆਂ 13 ਪੈਣੀਆਂ, ਸਰਕਾਰ ਦਾ ਜ਼ੋਰ ਹੁਣ ਇੱਕੋ ਸੀਟ ਤੇ ਨਹੀਂ ਲੱਗਣਾ ਹੈਗਾ। ਔਰ 24 ਮਹੀਨਿਆਂ ਦੀ ਸਰਕਾਰ ਹੋ ਜਾਣੀ ਉਦੋਂ ਨੂੰ, ਜਦੋਂ ਅਪ੍ਰੈਲ ਦੇ ਵਿੱਚ ਵੋਟਾਂ ਪਈਆਂ ਉਦੋਂ ਨੂੰ ਇਹਨਾਂ ਦਾ ਪਤਾ ਲੱਗੂਗਾ। ਲੇਕਿਨ ਘੱਟੋ ਘੱਟ ਕਾਂਗਰਸ ਪਾਰਟੀ ਦਾ ਇਹ ਸੀ ਕਿ ਅਸੀਂ ਇਹਨਾਂ ਨਾਲ ਰਲਣਾ ਨਹੀਂ ਹੈਗਾ, ਕਿਉਂਕਿ ਢਾਈ ਸਾਲਾਂ ਦੀ ਪਰਫਾਰਮੈਂਸ ਜਿਹੜੀ ਇਹ ਕਹਿ ਰਹੇ ਨੇ ਆਪੋਜੀਸ਼ਨ ਪਾਰਟੀ ਕਿ ਜ਼ੀਰੋ ਰਹੀ ਹੈ, ਤੇ ਅਸੀਂ ਕਿਉਂ ਚੁੱਕ ਕੇ ਪ੍ਰਚਾਰ ਕਰੀਏ। ਹੁਣ ਹੋ ਸਕਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਨੇ ਵੀ bhagwant mann ਨੂੰ ਕਲੀਨ ਚਿੱਟ ਦੇ ਦਿੱਤੀ ਕਿ ਤੁਸੀਂ ਇਕੱਲੇ ਲੜੋ। ਉਹਨਾਂ ਨੇ ਅੱਜ ਫੇਰ ਕਹਿ ਤਾ ਅਸੀਂ 13 ਦੀਆਂ 13 ਜਿੱਤਣੀਆਂ ਆ, ਠੀਕ ਆ। ਹੁਣ ਬਾਕੀ ਪਤਾ ਨਹੀਂ ਕਿਹੜੀ ਪਾਰਟੀ ਨੂੰ ਜ਼ੀਰੋ ਆਉਣੀਆਂ, ਵੀ ਅਕਾਲੀ ਦਲ ਨੂੰ ਜ਼ੀਰੋ ਆਉਣੀਆਂ, ਸਾਰੀਆਂ ਨੂੰ ਜ਼ੀਰੋ, 13 ਤੇ ਨਾ ਜਿੱਤਣੀਆਂ ਨੇ। ਉਹ ਕਹਿ ਰਹੇ ਨੇ ਕਿ ਅਸੀਂ ਹਰ ਸੀਟ ਤੇ ਤਿੰਨ ਤਿੰਨ ਕੈਂਡੀਡੇਟ ਹੀ ਲੱਭ ਲਏ, 40 ਕੈਂਡੀਡੇਟ ਲੱਭ ਲਏ। ਜਲੰਧਰ ਦੇ ਉੱਤੇ ਕੈਂਡੀਡੇਟ ਲੱਭਣ ਦੀ ਲੋੜ ਨਹੀਂ ਕਿ ਉਹਨਾਂ ਦਾ ਸਿਟਿੰਗ MP ਆ, ਪਰ ਸਾਡੇ ਜਾਣਕਾਰ ਦੱਸਦੇ ਨੇ ਕਿ ਉਹ ਜਲੰਧਰੋਂ ਭੱਜ ਰਿਹਾ, ਹੁਸ਼ਿਆਰਪੁਰੋਂ ਲੜਨਾ ਚਾਹੁੰਦਾ ਸੁਸ਼ੀਲ ਰਿੰਕੂ, ਕਿਉਂਕਿ ਜਲੰਧਰੋਂ ਸ਼ਾਇਦ ਕਾਂਗਰਸ ਪਾਰਟੀ ਵੱਲੋਂ ਚਰਨਜੀਤ ਸਿੰਘ ਚੰਨੀ ਲੜਨ, ਤੇ ਜੇ ਉੱਥੋਂ ਚਰਨਜੀਤ ਸਿੰਘ ਚੰਨੀ ਲੜਨਗੇ, ਜਿਵੇਂ ਉਹਨਾਂ ਨੂੰ ਉੱਥੇ ਲੋਕ ਪਿਆਰ ਮੁਹੱਬਤ ਕਰਦੇ ਨੇ, ਖਾਸ ਕਰਕੇ ਡੇਰਾ ਬੱਲਾਂ ਵਾਲੇ, ਤੇ ਉਹ ਚਰਨਜੀਤ ਸਿੰਘ ਚੰਨੀ ਉੱਥੇ ਕਿਸੇ ਦੇ ਵੀ ਉਹ ਕਹਿੰਦੇ ਹੁੰਦੇ ਨਾ ਧੋਬੀ ਪਟਕਾ ਲਾ ਸਕਦੇ ਨੇ। ਇਸ ਕਰਕੇ ਸੁਸ਼ੀਲ ਕੁਮਾਰ ਰਿੰਕੂ ਭੱਜ ਰਹੇ ਨੇ ਹੁਸ਼ਿਆਰਪੁਰ। ਚਲੋ ਉਹ ਵੱਖਰਾ ਇਸ਼ੂ ਆ, ਪਰ ਕਹਿ ਰਹੇ ਕਿ ਅਸੀਂ 40 ਦੇ ਕਰੀਬ ਸ਼ਾਰਟ ਲਿਸਟ ਕੀਤੇ ਨੇ, ਫਿਰ ਅਸੀਂ ਸਰਵੇਖਣ ਕਰਵਾਵਾਂਗੇ। ਜਿਹੜੀ ਵਿਨੇਬਿਲਟੀ ਆ, ਕ੍ਰੈਡੀਬਿਲਟੀ ਆ, ਉਹਨੂੰ ਪਹਿਲ ਵਿੱਚ ਰੱਖਦੇ ਹੋਏ ਅਸੀਂ 13 ਘੋੜੇ ਮੈਦਾਨ 'ਚ ਵਿੱਚ ਕਰਨੇ ਹੈਗੇ। ਹੁਣ ਦੇਖਦੇ ਕਿ ਇਹਨਾਂ ਦੇ ਆਪਣੇ ਹੋਣਗੇ 13 ਦੇ 13 ਘੋੜੇ ਕਿ ਜਾਂ ਬਾਹਰੋਂ ਖਰੀਦ ਕੇ ਲਿਆਉਣਗੇ। 13 ਬੰਦੇ ਲੱਭਣ ਵੀ ਆ, ਹੋ ਸਕਦਾ ਬਠਿੰਡੇ ਤੋਂ ਕਿਹਨੂੰ ਲੜਾਉਣਗੇ, ਸੰਗਰੂਰ ਤੋਂ ਕਿਹਨੂੰ ਲੜਾਉਣਗੇ, ਪਟਿਆਲੇ ਤੋਂ ਕਿਹਨੂੰ ਲੜਾਉਣਗੇ ਨਾ, ਇਹ ਵੱਖਰੀ ਗੱਲ। ਪਰ ਗੱਠਜੋੜ ਜਿਹੜਾ ਇੰਡੀਆ ਗੱਠਜੋੜ ਬਣਿਆ ਸੀ, ਉਹ ਪਹਿਲਾਂ ਸੀ ਕਿ ਬੰਗਾਲ, ਕੇਰਲਾ ਅਤੇ ਪੰਜਾਬ, ਇੱਥੇ ਗੱਠਜੋੜ ਨਹੀਂ ਹੋਣਾ, ਕਿਉਂਕਿ ਇੱਥੇ ਆਪੋਜੀਸ਼ਨ ਪਾਰਟੀ ਪ੍ਰਿੰਸੀਪਲ ਦੇ ਤੌਰ ਤੇ, ਸਿਧਾਂਤਕ ਤੌਰ ਤੇ ਕਾਂਗਰਸ ਪਾਰਟੀ ਹੈ। ਤੇ ਜੇ ਇੱਕ ਔਰ ਦੋ ਹੀ ਮਿਲ ਪਏ ਤੇ ਫਿਰ ਪੰਜਾਬ ਦੀ ਗੱਲ ਕੌਣ ਕਰੂਗਾ, ਸੂਬੇ ਦੀ ਗੱਲ ਕੌਣ ਕਰੂਗਾ? ਉੱਥੇ ਵੀ ਨੰਬਰ 1 ਤੇ TMC ਸੀ, ਨੰਬਰ 2 ਤੇ ਉੱਥੇ CPM ਆ, ਤੇ ਇਸ ਕਰਕੇ ਉੱਥੇ ਗੱਠ ਜੁੜੇ। ਕਾਂਗਰਸ ਕਹਿੰਦੀ ਸਾਨੂੰ 12 ਸੀਟਾਂ ਦਿਓ, ਉਹ ਮਮਤਾ ਬੈਨਰਜੀ ਕਹਿੰਦੀ ਮੈਂ 2 ਹੀ ਦੇਣੀਆਂ ਹੈਗੀਆਂ। ਇੱਥੇ ਰੌਲਾ ਇਸ ਗੱਲ ਦਾ ਸੀ ਕਿ ਜੇ ਗੱਠਜੋੜ ਹੁੰਦਾ 13 ਤੇ ਚੰਡੀਗੜ੍ਹ ਦੀ 14 ਪਾ ਕੇ ਤੇ 7 7 7 ਹੋਣਗੀਆਂ, ਤੇ ਸੱਤਾਂ ਤੇ ਕੌਣ ਕੌਣ ਲੜੂਗਾ, ਇਹ ਸਵਾਲ ਸੀ। ਲੇਕਿਨ ਇਹ ਹੈ ਕਿ ਗੱਠਜੋੜ ਪੰਜਾਬ ਦੀ ਜਿਹੜੀ ਤਸਵੀਰ ਆ ਉਹ ਸਪਸ਼ਟ ਹੋ ਗਈ ਕਿ aam aadmi party ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਏਗਾ। ਹੁਣ ਸਵਾਲ ਆ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਏਗਾ? ਜੇ ਉਹ ਗੱਠਜੋੜ ਹੁੰਦਾ ਤੇ ਕਿਹਨੂੰ ਫਾਇਦਾ ਹੁੰਦਾ? ਲੇਕਿਨ ਇਹ ਮੁਕਾਬਲਾ ਜਿਹੜਾ ਕਾਫੀ ਦਿਲਚਸਪ ਹੋਏਗਾ, ਕਿਉਂਕਿ ਪੰਜਾਬ ਦੇ ਵਿੱਚ ਬੀਜੇਪੀ ਨੂੰ ਹਾਲੇ ਲੋਕ ਇੰਨਾ ਲਾਈਕ ਕਰ ਨਹੀਂ ਰਹੇ ਹੈਗੇ। ਜਿਵੇਂ ਦੀਆਂ ਪੰਜਾਬ ਪ੍ਰਤੀ, ਸਿੱਖ ਕੌਮ ਪ੍ਰਤੀ ਬੀਜੇਪੀ ਦੀਆਂ ਸਿਆਸੀ ਚਾਲਾਂ ਤੇ ਹਰਕਤਾਂ ਨੇ, ਉਹ ਪੰਜਾਬ ਦੀ ਜਨਤਾ ਹਜੇ ਉਹਨਾਂ ਨੂੰ ਮਾਫ ਨਹੀਂ ਕਰੇਗੀ। ਦੂਜੀ ਰਹਿ ਗਈ ਗੱਲ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੇ ਹੁਣ ਸੁਖਬੀਰ ਸਿੰਘ ਬਾਦਲ ਹੋਣੀ ਲੱਗੇ ਨੇ punjab bachao yatra, ਤੇ ਹੁਣ ਤੇ ਅੱਜ ਉਹਦਾ ਟਵੀਟ ਵੀ ਆਇਆ ਬਿਕਰਮ ਸਿੰਘ ਮਜੀਠੀਆ ਦਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ, punjab bachao yatra ਨਹੀਂ ਕਰੋ, ਪੰਜਾਬ ਬਚਾਓ ਤੇ bhagwant mann ਭਜਾਓ ਯਾਤਰਾ ਸ਼ੁਰੂ ਕਰੋ ਨਾ। ਇੱਕ ਉਹ ਸਵਾਲ ਹੋ ਗਿਆ। ਹੁਣ ਲੜਾਈ ਹੈ ਕਿ ਕੀ ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਐਜ ਰਹੇਗਾ ਜਾਂ ਮੌਜੂਦਾ ਪੰਜਾਬ ਸਰਕਾਰ ਦਾ ਐਜ ਰਹੇਗਾ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦਾ ਐਜ ਹੈ। ਬੀਜੇਪੀ ਤੇ ਅੱਜ ਦੀ ਤਰੀਕ ਤੇ ਵੀ ਚੌਥੇ ਨੰਬਰ ਤੇ ਲੱਗ ਰਹੀ ਹੈਗੀ ਆ। ਉਹਨਾਂ ਦੀਆਂ 13 ਚੋਂ ਤੇ ਮੈਨੂੰ ਇਹੀ ਲੱਗਦਾ ਕਿ ਜੇ ਵੱਡੀ ਗੱਲ ਹੋਊਗੀ ਕਿ ਉਹ ਗੁਰਦਾਸਪੁਰ ਜਿੱਤ ਲੈਣ, ਵੱਡੀ ਗੱਲ ਹੋਊਗੀ ਕਿ ਹੁਸ਼ਿਆਰਪੁਰ ਜਿੱਤ ਲੈਣ, ਕਿਉਂਕਿ ਤਿੰਨ ਸੀਟਾਂ ਤੇ ਲੜਦੇ ਰਹੇ ਨੇ, ਤੇ ਇਸ ਕਰਕੇ ਉਹ ਸਭ ਤੋਂ ਵੱਡੀ ਗੱਲ ਹੋਏਗੀ ਅੰਮ੍ਰਿਤਸਰ ਲੜ ਗਏ। ਤੇ ਕੀ ਗੁਰਦਾਸਪੁਰ ਕੰਗਨਾ ਰਣੌਤ ਨੂੰ ਲੜਨਗੇ ਕਿ ਜਾਂ ਕੋਈ ਹੋਰ ਬਾਲੀਵੁੱਡ ਦਾ ਇਦਾਂ ਦਾ ਐਕਟਰ ਲਿਆਊਗਾ ਜਿਹੜਾ ਕਹਿੰਦਾ ਕਿ ਮੈਂ ਨਲਕੇ ਬੜੇ ਪੱਟਦਾ ਹੈਗਾ ਤੇ ਉਸ ਤੋਂ ਬਾਅਦ ਉਹਨੇ ਆਪਣੀ ਸ਼ਕਲ ਨਹੀਂ ਦਿਖਾਈ ਹੈਗੀ? ਉਹ ਵੱਡੇ ਸਵਾਲ ਹੈ। ਲੇਕਿਨ ਮੁਕਾਬਲਾ ਤੇ ਜਿਹੜਾ ਅੱਜ ਦੀ ਤਰੀਕ 'ਚ ਲੱਗਦਾ ਕਿ ਕਾਂਗਰਸ ਪਾਰਟੀ ਤੇ ਉਹਦੇ ਦੇ ਵਿਚਕਾਰ, ਆਪ ਦੇ ਵਿਚਕਾਰ ਹੀ ਰਹਿਣ ਵਾਲਾ।
ਕਾਂਗਰਸ ਦੀ ਵੀ ਇੱਕ ਲਿਸਟ ਚਰਚਾ ਦਾ ਵਿਸ਼ਾ ਬਣ ਗਈ, ਜਿਸ 'ਚ ਉਹ ਲੀਡਰ ਵੀ ਨੇ ਜਿਹੜੇ ਜਿਨ੍ਹਾਂ ਨੂੰ ਇਹ ਦੱਸਿਆ ਜਾ ਰਿਹਾ ਸੀ ਹੁਣ ਤੱਕ ਕਿ ਵੱਖਰੇ ਸਿਆਸੀ ਅਖਾੜੇ ਲਾਉਂਦੇ ਆ, ਨਵਜੋਤ ਸਿੰਘ ਸਿੱਧੂ ਤੋਂ ਲੈ ਕੇ ਹੋਰ ਕਈ, ਇਕਲੌਤੇ ਇੱਕ ਐਮਪੀ ਰਵਨੀਤ ਬਿੱਟੂ ਵੀ, ਹੋਰ ਵੀ ਤਮਾਮ ਲੀਡਰ ਨੇ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਨੂੰ ਵੀ ਉਸ 'ਚ ਪਾਇਆ ਗਿਆ, ਜਿਹੜੀ ਇਲੈਕਸ਼ਨ ਕਮੇਟੀ ਬਣਾਈ ਗਈ ਹੈ, ਉਹ ਕਿੰਨਾ ਕੁ ਅਸਰ ਰੱਖਣ ਵਾਲੀ ਹੈ?
ਦੇਖੋ, ਕਾਂਗਰਸ ਪਾਰਟੀ ਦੇ ਵਿੱਚ ਨਵਜੋਤ ਸਿੰਘ ਸਿੱਧੂ ਹੋਣਾਂ ਨੂੰ ਮਾਈਨਸ ਕਰਕੇ ਨਹੀਂ ਦੇਖ ਸਕਦੇ, ਨਾ ਉਹਨੂੰ ਕੱਢਿਆ ਜਾ ਸਕਦਾ ਹੈਗਾ, ਉਹਨੂੰ ਰੱਖਿਆ ਨਹੀਂ ਪੈਣਾ ਹੈਗਾ, ਹੋਰ ਕੋਈ ਚਾਰਾ ਨਹੀਂ ਹੈਗਾ। ਉਹ ਤਾਂ ਜਿੰਨਾ ਮਰਜ਼ੀ ਚਾਹੇ ਰਵਨੀਤ ਸਿੰਘ ਬਿੱਟੂ ਬੋਲਣ, ਚਾਹੇ ਦਵਿੰਦਰ ਜਾਦਵ ਆ ਕੇ ਕੁਝ ਕਹਿ ਦੇ ਵੀ ਅਸੀਂ ਡਿਸਿਪਲਨ ਜਿਹੜੇ ਤੋੜਨਗੇ ਅਸੀਂ ਸਾਨੂੰ ਮਨਜ਼ੂਰ ਨਹੀਂ, ਚਾਹੇ ਰਾਜਾ ਅਮਰਿੰਦਰ ਸਿੰਘ ਵੜਿੰਗ ਬੋਲਣ। ਨਵਜੋਤ ਸਿੰਘ ਸਿੱਧੂ ਇੱਕ ਪਾਰਟੀ ਦੇ ਐਸਟਸ ਨੇ, ਇੱਕ ਪਾਰਟੀ ਦੀ ਜਾਇਦਾਦ ਨੇ, ਤੇ ਜਾਇਦਾਦ ਸਾਂਭੀ ਜਾਂਦੀ ਨੇ, ਜਾਇਦਾਦ ਖਿਲਾਰੀ ਨਹੀਂ ਜਾਂਦੀ ਹੈਗੀ, ਵੇਚੀ ਨਹੀਂ ਜਾ ਸਕਦੀ, ਵੰਡੀ ਨਹੀਂ ਜਾ ਸਕਦੀ ਹੈਗੀ। ਤੇ ਇਸੇ ਕਰਕੇ ਉਹਨਾਂ ਨੂੰ ਉਸ ਕਮੇਟੀ ਦੇ ਵਿੱਚ ਪਾਇਆ। ਹਾਲਾਂਕਿ ਉਹਦੇ 'ਚ ਐਮਪੀ ਨਹੀਂ ਦੋ ਤਿੰਨ ਪਾਏ ਹੈਗੇ, ਨਵਜੋਤ ਸਿੰਘ ਸਿੱਧੂ ਨੂੰ ਪਾਇਆ ਗਿਆ। ਔਰ ਨਵਜੋਤ ਸਿੰਘ ਸਿੱਧੂ ਰੈਲੀਆਂ ਤੇ ਉਹੀ ਕਹਿ ਰਿਹਾ, ਜਿੱਤੇਗਾ ਪੰਜਾਬ ਤੇ ਜਿੱਤੇਗੀ ਕਾਂਗਰਸ। ਤੇ ਇਸ ਕਰਕੇ ਉਹ ਸਭ ਤੋਂ ਵੱਡਾ ਸਵਾਲ ਇਹ ਆ ਕਿ ਨਵਜੋਤ ਸਿੰਘ ਸਿੱਧੂ ਇੱਕ ਤੇ ਕਰਾਊਡ ਪੁੱਲਰ ਤੇ ਹੈ, ਲੇਕਿਨ ਕਰਾਊਡ ਪੁੱਲਰ ਤੋਂ ਵੱਡਾ ਹੈ ਕਿ ਲੋਕਾਂ ਦੀ ਉਹ ਗੱਲ ਕਰਦੇ ਨੇ, ਲੋਕਾਂ ਉਹਨਾਂ ਦੀ ਅਪੀਲ ਲੋਕਾਂ ਤੱਕ ਪਹੁੰਚਦੀ ਨੇ। ਕੋਈ ਕਾਂਗਰਸੀ ਨੇ ਅਜੇ ਤੱਕ ਇਹ ਨਹੀਂ ਕਿਹਾ ਕਿ ਵਾਹਗਾ ਖੋਲ੍ਹਣਾ ਚਾਹੀਦਾ, ਕਿਸੇ ਨੇ ਕਿਹਾ ਨਹੀਂ ਕਿ ਕਾਰੋਬਾਰ ਖੁੱਲ੍ਹਣਾ ਚਾਹੀਦਾ ਹੈਗਾ, ਵਪਾਰ ਖੁੱਲ੍ਹਣਾ ਚਾਹੀਦਾ ਹੈਗਾ। ਉਹ ਤੇ ਮਸਲੇ ਉਠਾ ਰਿਹਾ, ਹੋਰ ਕੋਈ ਡਰ ਨਹੀਂ। ਨਾ ਕੋਈ ਪੰਜਾਬ ਦਾ ਲੀਡਰ ਸੈਂਟਰ ਸਰਕਾਰ ਖਿਲਾਫ ਬੋਲਦਾ, ਨਾ ਕੋਈ ਪੰਜਾਬ ਦਾ ਲੀਡਰ ਕਾਂਗਰਸ ਪਾਰਟੀ ਦਾ ਮੌਜੂਦਾ ਸਰਕਾਰ ਦੇ ਖਿਲਾਫ ਖੋਲਦਾ ਬੋਲਦਾ ਗਾ। ਹੁਣ ਤੇ ਗੱਠਜੋੜ ਹੋਣਾ ਨਹੀਂ, ਹੋ ਸਕਦਾ ਕਿ ਹੁਣ bhagwant mann ਨੂੰ ਮੌਕਾ ਮਿਲ ਜੇ, ਹੁਣ ਹੋਰ ਕਾਂਗਰਸੀ ਫੜ ਲੈਣ ਭ੍ਰਿਸ਼ਟਾਚਾਰ ਦੇ ਨਾਮ ਤੇ, ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਕੇਸ ਦੇ ਵਿੱਚ। ਹੋਰ ਅੱਗੇ ਤੇ ਕਈਆਂ ਕਾਂਗਰਸੀਆਂ ਨੂੰ ਸੁੱਖ ਦਾ ਸਾਹ ਹੈ ਵੀ ਗੱਠਜੋੜ ਦੇ ਵਿੱਚ ਨਿਕਲ ਜੂਗਾ, ਰੌਲੇ ਰੱਪੇ ਦੇ ਵਿੱਚ ਅਸੀਂ ਬਚ ਜਾਂਗੇ। ਹੁਣ bhagwant mann ਲਊਗਾ ਬਦਲੇ। ਹੁਣ ਜਿਹੜੇ ਜਿਹੜੇ ਲੱਗਾ ਵੀ ਰਿਕਾਰਡ ਬੋਲਦਾ, ਜਿਨ੍ਹਾਂ ਦੀ ਆਮਦਨ ਘੱਟ, ਸਰੋਤ ਘੱਟ ਤੇ ਆਮਦਨ ਬਹੁਤ ਜ਼ਿਆਦਾ ਸੀ, ਉਹਨਾਂ ਦੀ ਵਾਰੀ ਆ ਜਾਊਗੀ। ਪਰ ਸਵਾਲ ਇਹ ਕਿ ਨਵਜੋਤ ਸਿੰਘ ਸਿੱਧੂ ਦਾ ਇਹ ਮਸਲਾ ਹੀ ਹੈ ਕਿ ਉਹਨੂੰ ਰੱਖਣਾ ਹੀ ਪੈਣਾ ਹੈਗਾ। ਔਰ ਦੂਜੀ ਗੱਲ ਹੈ ਕਿ ਕੀ 24 ਦੀ ਜਿਹੜੀ ਲੋਕ ਸਭਾ ਚੋਣਾਂ ਨੇ, ਕੀ ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਅਗਵਾਈ 'ਚ ਕਰਵਾਈਆਂ ਜਾਣਗੀਆਂ? ਇਹ ਮਹੱਤਵਪੂਰਨ ਨੇ। ਤੇ ਜੇ ਇਹ ਪ੍ਰਧਾਨ ਹੋਣਗੇ ਤੇ ਫਿਰ ਜਿਹੜੀ ਚੋਣ ਪ੍ਰਚਾਰ ਕਮੇਟੀ ਦੇ ਚੇਅਰਮੈਨ ਕੌਣ ਹੋਣਗੇ, ਉਹ ਇੱਕ ਵੱਡਾ ਰੌਲਾ ਪੈਣਾ ਹੈਗਾ। ਪਰ ਜਿਹੜਾ ਵੀ ਹੁਣ ਨਵਜੋਤ ਸਿੰਘ ਸਿੱਧੂ, ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਨੂੰ ਹਾਈ ਕਮਾਂਡ ਵੱਲੋਂ ਹਾਲੇ ਵੀ ਥਾਪੜਾ, ਉਹ ਚਾਹੇ ਰਾਹੁਲ ਗਾਂਧੀ ਦਾ ਥਾਪੜਾ ਹੋਵੇ, ਚਾਹੇ ਉਹ ਪ੍ਰਿਯੰਕਾ ਗਾਂਧੀ ਦਾ ਥਾਪੜਾ ਹੋਵੇ, ਥਾਪੜੇ ਤੋਂ ਬਗੈਰ ਨਵਜੋਤ ਸਿੰਘ ਸਿੱਧੂ ਐਵੇਂ ਨਹੀਂ ਪੱਟਾਂ ਤੇ ਥਾਪੀਆਂ ਮਾਰਦਾ ਹੈਗਾ। ਕੁਝ ਨਾ ਕੁਝ ਤੇ ਇਸ਼ਾਰਾ ਹੈ ਨਵਜੋਤ ਸਿੰਘ ਸਿੱਧੂ ਨੂੰ। ਇਸੇ ਕਰਕੇ ਪਹਿਲਾਂ ਉਹਨਾਂ ਨੇ ਮਹਾਰਾਜ ਰੈਲੀ ਕੀਤੀ, ਫਿਰ ਕੋਟ ਸ਼ਮੀਰ ਕੀਤੀ, ਫਿਰ ਹੁਸ਼ਿਆਰਪੁਰ ਕੀਤੀ, ਫਿਰ ਕਰਤੀ ਮੋਗੇ ਕਰਤੀ, ਹੁਣ ਬਾਘੇ ਪੁਰਾਣੇ ਕਰਨੀ ਹੈ, ਫਿਰ ਹੌਲੀ ਹੌਲੀ ਇਹ ਸਿਲਸਿਲਾ ਤਾਂ ਉਹਦਾ ਸ਼ੁਰੂ ਹੋ ਹੀ ਚੁੱਕਾ ਹੈਗਾ।
ਇੱਕ ਮਸਲਾ ਉਹ ਆ ਕਿ ਰਾਸ਼ਨ ਕਾਰਡ ਬਹਾਲ ਕਰਨ ਦਾ 10 ਲੱਖ ਤੋਂ ਵੱਧ ਪਰਿਵਾਰ ਸੀ, ਮੁੱਖ ਮੰਤਰੀ ਨੇ ਖੁਦ ਕਿਹਾ ਕਿ ਅਸੀਂ ਕੈਬਨਿਟ 'ਚ ਫੈਸਲਾ ਲਿਆ, ਬਹਾਲ ਕਰਦੇ ਹਾਂ। ਪਹਿਲਾਂ ਇਹੋ ਜਿਹੀ ਕਿਹੜੀ ਗੱਲ ਹੋ ਗਈ ਸੀ ਸਰਕਾਰ ਨੂੰ ਲੱਗਿਆ ਕਿ ਇਹ ਤਾਂ ਨਜਾਇਜ਼ ਨੇ, ਕੱਟੋ ਕਾਰਡ? ਪਿੰਡਾਂ 'ਚ ਰੌਲਾ ਵੀ ਕਾਫੀ ਪਿਆ ਸੀ। ਹੁਣ ਫੈਸਲਾ ਲੈ ਲਿਆ ਗਿਆ ਕਿ ਨਹੀਂ, ਇਹ ਬਹਾਲ ਕਰਦੇ ਹਾਂ ਅਸੀਂ।
ਦੇਖੋ, ਵੋਟਾਂ ਦੀ ਖਾਤਰ ਪੰਜਾਬ ਸਰਕਾਰ ਨੂੰ ਇੱਕ ਹੋਰ ਯੂ ਟਰਨ ਲੈਣਾ ਪਿਆ। ਪਹਿਲਾਂ ਇਹਨਾਂ ਨੇ ਕਰੀਬ 11 ਲੱਖ ਗਰੀਬ ਲੋਕਾਂ ਦੇ ਰਾਸ਼ਨ ਕੱਟ ਦਿੱਤੇ ਹੈਗੇ। ਕੀ ਉਹ ਪਹਿਲਾਂ ਗਲਤ ਸੀ ਲੋਕ, ਜਾਂ ਅੱਜ ਸਰਕਾਰ ਕਿਵੇਂ ਸਹੀ ਹੋ ਗਈ? ਜਾਂ ਜੇ ਉਦਣ ਸਰਕਾਰ ਗਲਤ ਸੀ ਤੇ ਅੱਜ ਸਰਕਾਰ ਕਿਵੇਂ ਸਹੀ ਹੋ ਗਈ? ਇਹਦਾ ਮਤਲਬ ਇਹਨਾਂ ਨੇ ਵੋਟਾਂ ਪੱਕੀਆਂ ਕਰ ਲਈਆਂ। ਇਹ ਜਾਣਬੁੱਝ ਕੇ ਐਮਐਲਏ ਦੇ ਕਹਿਣ ਤੇ ਕੱਟੇ ਹੋਣਗੇ ਸਰਕਾਰਾਂ ਨੇ ਕਿ ਇਹਨੇ 22 ਦੇ ਵਿੱਚ ਸਾਨੂੰ ਵੋਟਾਂ ਨਹੀਂ ਇਸ ਟੱਬਰ ਨੇ ਪਾਈਆਂ ਹੋਣੀਆਂ, ਚਲੋ ਕੱਟ ਦੋ। ਤਰਲੇ ਕਢਾਏ ਹੋਣੇ, ਗੇੜੇ ਮਰਵਾਏ ਹੋਣੇ, ਚੱਕਰ ਤੇ ਚੱਕਰ ਮਰਵਾਏ ਹੋਣਗੇ, ਤੇ ਫਿਰ ਹੁਣ ਐਮਐਲਏ ਦੇ ਉੱਤੇ ਮੋਹਰ ਲੱਗ ਗਈ ਹੋਊਗੀ ਕਿ ਫੂਡ ਸਪਲਾਈ ਡਿਪਾਰਟਮੈਂਟ ਨੂੰ ਕਹਿ ਤਾ ਹੋਊਗਾ ਕਿ ਬਣਾਓ ਇਹਨਾਂ ਦੇ। ਪਹਿਲਾਂ ਕਟਾਤੇ ਤੇ ਫਿਰ ਬਹਾਲ ਕਰ ਦੇ, ਇਹ ਤੇ ਕੋਈ ਗੱਲ ਨਾ ਹੋਈ। ਮਤਲਬ ਤੁਸੀਂ ਵੋਟਾਂ ਪੱਕੀਆਂ ਕਰ ਲੋਕਾਂ ਨਾਲ ਧੱਕਾ ਕਰ ਰਹੇ ਹੋ। ਹੁਣ ਐਵਰੇਜ ਕਰੀਏ ਕਿ ਜੇ ਕੋਈ 11 ਲੱਖ ਆ ਕਰੀਬ, ਇੱਕ ਪਰਿਵਾਰ ਦੇ ਵਿੱਚ 5 ਜੀ ਵੀ 55 ਲੱਖ ਵੋਟ, ਤੇ ਇਹ ਨਾ ਭੁਲੇਖਾ ਹੁੰਦਾ ਕਿ ਸਾਨੂੰ 55 ਲੱਖ ਵੋਟਾਂ ਹੀ ਪੈ ਜਾਣ। ਇਹ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਭੁਲੇਖਾ ਹੈ ਕਿ ਅਸੀਂ ਬੀਬੀਆਂ ਦੇ ਬਿੱਲ ਉਹ ਫ੍ਰੀ ਕਰਤੀ ਬੱਸ, ਤੇ ਉਹ 2022 ਦੇ ਅੰਕੜੇ ਇਹ ਦੱਸਦੇ ਨੇ ਕਰੀਬ 1 ਕਰੋੜ 10 ਲੱਖ ਬੀਬੀਆਂ ਨੇ ਵੋਟਾਂ ਆਪਣੇ ਵੋਟ ਦਾ ਹੱਕ ਅਦਾ ਕੀਤਾ ਹੈਗਾ। ਉਹ ਤੇ ਨਹੀਂ ਪਈਆਂ, ਉਹ ਤੇ ਝਾੜੂ ਵਾਲੇ ਨੂੰ ਪੈ ਗਿਆ। ਕਿਸਾਨਾਂ ਨੂੰ ਤੇ ਐਸਸੀ ਭਾਈਚਾਰੇ ਨੂੰ ਬਿਜਲੀ ਫ੍ਰੀ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਆਟਾ ਦਿਲ ਬਾਦਲ ਸਾਹਿਬ ਨੇ ਕੀਤਾ, ਉਹਨਾਂ ਦੀਆਂ 17 ਦੇ ਵਿੱਚ 15 ਆਈਆਂ, ਹੁਣ 3 ਆਈਆਂ। ਇਹ ਭੁਲੇਖੇ ਹੁੰਦੇ ਨੇ। ਜੋ ਤੁਸੀਂ ਇੱਦਾਂ ਦੀਆਂ ਸਿਆਸੀ ਚਾਲਬਾਜ਼ਾਂ ਹੇਰਾਫੇਰੀਆਂ ਕਰਦੇ ਹੋ ਨਾ, ਉਹ ਕਦੀ ਕਾਮਯਾਬ ਨਹੀਂ ਹੁੰਦੀਆਂ। ਪਰ ਇਹ ਹੈ ਕਿ ਸਰਕਾਰ ਦਾ ਪੈਂਤੜਾ ਦੇ ਦੇ ਕਿ ਇਹਨੂੰ ਯੂ ਟਰਨ ਕਹਿ ਸਕਦੇ, ਔਰ ਯੂ ਟਰਨ ਵਾਲੀ ਸਰਕਾਰ ਤੇ ਬਣ ਹੀ ਚੁੱਕੀ ਹੈਗੀ ਆ।
ਕਿ ਕਿਸੇ ਵੇਲੇ ਸਰਕਾਰ ਉਹ ਸਿਆਣੇ ਕਹਿੰਦੇ ਜਾਂ ਯੂ ਟਰਨ ਕਹਿ ਲਓ ਜਾਂ ਕਹਿ ਲਓ ਕਿ ਥੁੱਕ ਕੇ ਚੱਟਣਾ ਵਾਲਾ ਕੰਮ ਆ ਗਿਆ। ਸਰਕਾਰ ਨੂੰ ਪਹਿਲਾਂ ਹੀ ਸਿਆਣਪ ਦੇ ਨਾਲ ਫੈਸਲੇ ਲੈਣੇ ਚਾਹੀਦੇ ਕਿ ਰਾਸ਼ਨ ਕਾਰਡ ਕਿਸੇ ਗਰੀਬ ਦਾ ਕੱਟ ਰਹੇ ਹੋ, ਉਹ ਮਾੜੀ ਗੱਲ ਹੈ, ਤੇ ਜੇ ਵਾਕਈ ਤੁਹਾਡੇ ਉਦੋਂ ਸਹੀ ਕੱਟੇ ਸੀ ਤੇ ਹੁਣ ਫਿਰ ਬਹਾਲ ਕਿਉਂ ਕੀਤੇ ਹੈਗੇ ਨਾ? ਇਹ ਇੱਥੇ ਸਰਕਾਰ ਦੀ ਬੇਈਮਾਨੀ ਲੱਗਦੀ ਹੈਗੀ ਆ। ਪਰ ਉਹ ਹੁਣ 55 ਲੱਖ ਜਿਹੜੇ ਮੈਂਬਰ ਹੋਣਗੇ, 11 ਲੱਖ ਦੇ ਕਰੀਬ ਰਾਸ਼ਨ ਕਾਰਡ ਇੱਕ ਜੀ ਦੇ ਘਰ 'ਚ ਪੰਜ ਵੀ ਲਾਓ, ਉਹ ਕੀ 55 ਲੱਖ ਹੈ? ਉਹਨਾਂ ਨੇ ਇਹ ਤਾਂ ਨਹੀਂ ਕਿ ਅੱਜ ਹੀ ਝਾੜੂ ਚੱਕ ਲਿਆ ਹੋਊਗਾ ਹੱਥਾਂ ਦੇ ਵਿੱਚ, ਕਿ ਗਲੀਆਂ ਦੇ ਵਿੱਚ ਝਾੜੂ ਘੁਮਾਉਂਦੇ ਫਿਰ ਰਹੇ ਹੋਣ ਕਿ ਉਹਨਾਂ 55 ਲੱਖ ਲੋਕਾਂ ਨੇ ਸਿਰ ਤੇ ਕੇਸਰੀਆਂ ਪੱਗਾਂ ਬੰਨ੍ਹ ਲਈਆਂ ਤੇ ਉਹਨਾਂ ਹੁਣ ਤੇ ਨਾਅਰੇ ਲਾਤੇ ਨੇ ਕੋਠੇ ਤੇ ਚੜ੍ਹ ਕੇ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਭਗਵੰਤ ਮਾਨ ਸਾਹਿਬ ਜਿੰਦਾਬਾਦ। ਇੱਦਾਂ ਨਹੀਂ ਹੁੰਦਾ ਜਿਵੇਂ ਸੋਚਦੇ। ਅਸਲ ਸਰਕਾਰਾਂ ਦੀ ਪ੍ਰੋਬਲਮ ਆ, ਜਦੋਂ ਸਰਕਾਰਾਂ ਸੱਤਾ ਦੇ ਵਿੱਚ ਹੁੰਦੀਆਂ ਨਾ ਪਾਰਟੀਆਂ, ਉਹਨਾਂ ਨੂੰ ਲੱਗਦਾ ਅਸੀਂ ਸਾਰੇ ਫੈਸਲੇ ਸਹੀ ਕਰ ਰਹੇ ਹਾਂ, ਅਸੀਂ ਸਾਰੇ ਪਾਸੇ ਹਰਿਆਲੀ ਹਰਿਆਲੀ ਆ। ਉਹ ਤੇ ਫਿਰ ਵੋਟਾਂ ਤੇ ਪਤਾ ਲੱਗਦਾ, ਲੋਕ ਸਭਾ 'ਚ ਪਤਾ ਲੱਗਦਾ ਕਿ ਤੁਸੀਂ ਕਿੰਨੇ ਕੁ ਪਾਣੀ ਦੇ ਵਿੱਚ ਸੀ, ਵਿਧਾਨ ਸਭਾ ਦੇ ਵਿੱਚ ਬਿਲਕੁਲ ਪਤਾ ਲੱਗਦਾ ਕਿ ਤੁਹਾਡੀ ਕਿੰਨੀ ਕੁ ਔਕਾਤ ਸੀ। ਇਹ ਸਾਰੇ ਸਿਆਸੀ ਭੁਲੇਖੇ ਜਿਹੇ ਹੁੰਦੇ ਨੇ, ਭਰਮ ਭੁਲੇਖੇ ਜਿਹੜੀਆਂ ਪਾਰਟੀਆਂ ਪਾਲ ਲੈਂਦੀਆਂ। ਉਹ ਸ਼੍ਰੋਮਣੀ ਅਕਾਲੀ ਦਲ ਨੇ ਭਰਮ ਭੁਲੇਖੇ ਪਾਲੇ ਸੀ, ਉਹ ਬੀਜੇਪੀ ਨੇ ਪਾਲੇ ਸੀ, ਉਹ ਕਾਂਗਰਸ ਪਾਰਟੀ ਨੇ ਪਾਲੇ ਸੀ। ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ, ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ। ਉਹ ਗੱਲ ਨਹੀਂ ਬਣੀ। ਹੁਣ ਭਗਵੰਤ ਮਾਨ ਸਾਹਿਬ ਵੀ ਚਾਰੇ ਪਾਸੇ ਮੁਹੱਲਾ ਕਲੀਨਿਕਾਂ ਤੇ ਫੋਟੋਆਂ, ਕੈਲੰਡਰਾਂ ਤੇ ਫੋਟੋਆਂ, ਰਾਸ਼ਨ ਕਾਰਡਾਂ ਤੇ ਫੋਟੋਆਂ, ਜਿਹੜੇ ਤੀਰਥ ਯਾਤਰਾ ਤੇ ਜਾ ਰਹੇ ਉਹ ਜਿਹੜੇ ਥੈਲੇ ਦਿੱਤੇ ਆ ਉਸ ਤੇ ਫੋਟੋਆਂ। ਫੋਟੋਆਂ ਨਾਲ ਥੋੜ੍ਹਾ ਸਰਕਾਰਾਂ ਬਣਦੀਆਂ, ਲੋਕਾਂ ਦੇ ਦਿਲ ਜਿੱਤਣੇ ਪੈਂਦੇ ਨੇ, ਲੋਕਾਂ ਦੇ ਮਨ ਪੜ੍ਹਨੇ ਪੈਂਦੇ ਹੈਗੇ ਨੇ। ਉਹ 22 ਦੇ ਵਿੱਚ ਨਾ ਤੁਸੀਂ ਦਿਲ ਜਿੱਤੇ ਨਾ ਮਨ ਪੜ੍ਹੇ ਨੇ, ਉਹ ਸਾਰੇ ਲੋਕਾਂ ਨੇ ਆਪਣਾ ਗੁਬਾਰ ਗੁੱਸਾ ਕੱਢਿਆ। ਜਾਂ ਇਹ ਕਹਿ ਸਕਦੇ ਕਿ ਪੰਜਾਬ 'ਚ 1999 ਤੋਂ ਲੈ ਕੇ ਹੁਣ ਤੱਕ ਲੋਕਾਂ ਨੂੰ ਇੱਕ ਖੁਰਕ ਹੋ ਰਹੀ ਸੀ। ਉਹ ਖੁਰਕ 89 ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੇ ਰੂਪ 'ਚ, ਫਿਰ ਰਾਮੂਵਾਲੀਏ ਨੂੰ ਲੋਕਾਂ ਨੇ ਬੜਾ ਪਿਆਰ ਕੀਤਾ। ਜਦੋਂ ਟੌਹੜਾ ਸਾਹਿਬ ਨੇ ਸਰਵ ਹਿੰਦ ਸ਼੍ਰੋਮਣੀ ਅਕਾਲੀ ਦਲ ਬਣਾ ਲਿਆ, ਮਨਪ੍ਰੀਤ ਸਿੰਘ ਬਾਦਲ ਹੋਣਾਂ ਨੇ ਪੀਪਲਜ਼ ਪਾਰਟੀ ਆਫ ਪੰਜਾਬ ਬਣੇ, ਉਹ ਜਿਹੜੀ ਖੁਰਕ ਸੀ ਨਾ ਉਹ ਲੋਕਾਂ ਦੀ 2022 ਚ ਆ ਕੇ ਮਰ ਗਈ ਆ। ਹੁਣ ਅਗਲਾ ਹੁਣ ਭਗਵੰਤ ਮਾਨ ਸਾਹਿਬ ਦਾ ਟੈਸਟ ਹੈ ਕਿ ਵਾਕਈ 13 ਦੇ 13 ਜਿੱਤੋਗੇ। ਜੇ 13 ਦਾ 13 ਭਗਵੰਤ ਮਾਨ ਸਾਹਿਬ ਨੇ ਜਿੱਤ ਲਈਆਂ ਤੇ ਫਿਰ ਇਤਿਹਾਸ ਦਰਜ ਹੋ ਜਾਣਾ ਹੈਗਾ ਕਿ ਜੇ 22 ਦੇ ਵਿੱਚ 1952 ਤੋਂ ਲੈ ਕੇ ਹੁਣ ਤੱਕ ਕਿਸੇ ਇੱਕ ਪਾਰਟੀ ਕੋਲ ਇੰਨੀਆਂ 117 ਚੋਂ 92 ਸੀਟਾਂ ਨਹੀਂ ਆਈਆਂ ਸੀ, ਤੇ 1992 52 ਤੋਂ ਲੈ ਕੇ ਸੌਰੀ ਤੇ ਹੁਣ ਤੱਕ 2024 ਤੱਕ ਕਿਸੇ ਨੂੰ ਪੰਜਾਬ ਦੀਆਂ 13 ਚੋਂ 13 ਨਹੀਂ ਮਿਲੀਆਂ। ਜੇ 13 ਚੋਂ 13 ਮਿਲ ਗਈਆਂ ਤੇ ਫਿਰ ਭਗਵੰਤ ਮਾਨ ਸਾਹਿਬ ਦਾ ਕੋਈ ਮੁਕਾਬਲਾ ਨਹੀਂ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਤੇ ਚਰਚਾ ਕੀਤੀ ਹੈ। ਇਹਨਾਂ ਮੁੱਦਿਆਂ ਬਾਰੇ ਤੁਹਾਡੀ ਸਮਝ ਕੀ ਕਹਿੰਦੀ ਹੈ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।